Radio Punjab Today ਦੇ ਪ੍ਰੋਗਰਾਮ shmadan ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਅੱਜ ਦਿਨ ਹੈ ਵੀਰਵਾਰ, ਤਰੀਕ ਹੈ 29 ਫਰਵਰੀ, ਸਮਾਂ ਸ਼ਾਮ ਦੇ 6:33 ਦਾ। ਤੁਸੀਂ ਸਾਡੇ ਨਾਲ ਇਸ ਵਕਤ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਪਿੰਡ ਭੈਣੀ ਵੜਿੰਗਾ, ਜ਼ਿਲ੍ਹਾ ਲੁਧਿਆਣਾ ਦੇ ਸਾਡੇ ਲਿਸਨਰ ਜਗਜੀਤ ਸਿੰਘ ਲੰਡਨ, ਸਟਾਕਟਨ ਤੋਂ ਤ੍ਰਿਪਤੀਪਾਲ ਸਿੰਘ ਜੀ ਹੋਰੀ। ਸੋ ਇਸ ਪ੍ਰੋਗਰਾਮ ਦੇ ਸਾਡੇ ਸਪਾਂਸਰ ਨੇ TA Mandera refresh travel plaza, ਜਿਹੜਾ ਹਾਈਵੇ 99 ਐਗਜ਼ਿਟ 144 ਐਵਨਿਊ 7 ਤੇ ਹੈ। ਇੱਥੇ 25 ਕਿੱਲਿਆਂ ਦੀ ਖੁੱਲ੍ਹੀ ਪਾਰਕਿੰਗ ਦੇ ਵਿੱਚ ਪਾਰਕਿੰਗ ਹੈ ਜੀ। ਇਸ ਤੋਂ ਇਲਾਵਾ ਫੂਡ ਕੋਰਟ ਹੈ, ਜਿੱਥੇ ਪੰਜਾਬੀ ਢਾਬਾ ਹੈ। ਤੁਸੀਂ ਇੱਥੇ ਵਧੀਆ ਖਾਣਾ ਖਾ ਸਕਦੇ ਹੋ। 5599034627 ਤੇ ਕਾਲ ਕਰ ਲਓ। ਸੈਟਲ ਦੀ ਸਭ ਤੋਂ trusted trucking company Washington freight service owner, operator ਤੇ ਡਰਾਈਵਰ ਹਾਇਰ ਕਰ ਰਹੀ ਹੈ ਜੀ। ਚੰਗੇ ਬੋਨਸ ਦੇ ਨਾਲ ਨਾਲ ਕੰਪਨੀ ਔਰ ਸਹੂਲਤਾਂ ਵੀ ਦਿੰਦੀ ਹੈ। ਜਗਦੇਵ ਸੰਧੂ ਹੋਰਾਂ ਨੂੰ 2532666924 ਤੇ ਗੁਰਵਿੰਦਰ ਧਾਲੀਵਾਲ ਨੂੰ 2063544060 ਤੇ ਕਾਲ ਕਰ ਸਕਦੇ ਹੋ। ਕਿਸੇ ਤਰ੍ਹਾਂ ਦੇ ਵੀ ਅਕਾਊਂਟਸ ਜਾਂ ਟੈਕਸਿਸ ਲੇਖੇ ਜੋਖੇ ਦੇ ਲਈ ਹਮੇਸ਼ਾ ਯਾਦ ਰੱਖੋ ਐਕੂਰੇਟ ਅਕਾਊਂਟਸ ਐਂਡ ਟੈਕਸਿਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ 2535208886 ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਸੋ ਪ੍ਰੋਗਰਾਮ shmadan ਦੇ ਵਿੱਚ ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਨੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਸ਼ੁਭਕਰਨ ਸਿੰਘ ਨੂੰ ਜਿਹੜਾ ਅੱਜ ਅੰਤਮ ਜਿਹੜਾ ਉਹਨਾਂ ਦਾ ਸੰਸਕਾਰ ਹੋ ਗਿਆ ਜੀ।
ਜੀ।
ਨਮ ਅੱਖਾਂ ਦੇ ਨਾਲ ਜਿਹੜਾ ਉਹਨੂੰ ਵਿਦਾਇਗੀ ਦਿੱਤੀ, ਭੈਣਾਂ ਨੇ ਸਿਹਰਾ ਬੰਨਿਆ। ਇਲਾਕੇ ਦੇ ਵਿੱਚ ਜਿੱਥੇ ਬਹੁਤ ਹੀ ਸੋਗ ਸੀ, ਉੱਥੇ ਰੋਸ਼ ਵੀ ਨਜ਼ਰ ਆਇਆ। ਉੱਥੇ ਪ੍ਰਿਤਪਾਲ ਦੀ Medical report ਤੇ ਹਾਈ ਕੋਰਟ ਵੀ ਸੰਤੁਸ਼ਟ ਨਜ਼ਰ ਨਹੀਂ ਆਈ।
ਇਹ ਜਿਹੜੇ ਦੋਨੋਂ ਨੌਜਵਾਨ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਸ ਦੁਨੀਆ ਤੋਂ ਚਲਾ ਗਿਆ ਤੇ ਦੂਜਾ ਜਿਉਂਦਾ ਤਾਂ ਹੈ ਪਰ ਹਾਲਤ ਉਹਦੀ ਮਰਿਆਂ ਤੋਂ ਵੀ ਭੈੜੀ ਹੈ, ਉਹਦਾ ਨਾਮ ਹੈ ਪ੍ਰੀਤਪਾਲ।
ਜੀ, ਪਰ ਭੈੜੀ ਆ।
21 ਤਾਰੀਖ ਦੀ ਗੱਲ ਹੈ, ਦੋਨੋਂ 21 ਤਾਰੀਖ ਨੂੰ ਜਦੋਂ ਇਹ ਝਗੜਾ ਹੋਇਆ, ਝਗੜਾ ਨਹੀਂ ਕਹੂੰਗਾ ਮੈਂ ਤਾਂ ਕਹੂੰਗਾ ਇੱਕ ਤਰਫਾ ਜਿਹੜੀ ਹੈ ਫਾਇਰਿੰਗ ਹੋਈ ਹੈ, ਉਹਦਾ ਨਤੀਜਾ
ਜੀ, ਫਾਇਰਿੰਗ ਹੋਈ, ਹੂੰ
ਹੈ। ਜਿਸ ਵੇਲੇ ਪ੍ਰਿਤਪਾਲ ਗਾਇਬ ਹੋਇਆ, ਬਹੁਤਾ ਕਿਸੇ ਨੂੰ ਪਤਾ ਨਹੀਂ ਸੀ।
ਜੀ, ਹੂੰ ਹੂੰ
ਕਹਿੰਦੇ ਵੀ ਪ੍ਰਿਤਪਾਲ ਸਿੰਘ ਨੂੰ ਜਦੋਂ ਲਾਲਾ ਲਾਲਾ ਹੋਈ, ਉਸ ਵੇਲੇ ਹਰਿਆਣੇ ਵਾਲੇ ਪਾਸੋਂ ਪੁਲਿਸ ਫੋਰਸ ਆਉਂਦੀ ਹੈ, ਬੂਮਾਨਸ ਬੂਮਾਨਸ ਕਰਦੇ ਜਿਵੇਂ ਉਹਨਾਂ ਨੇ ਕੁੱਟ ਕਟਾਪਾ ਕੀਤਾ ਹੈ, ਲੋਕਾਂ ਨੂੰ ਭਜਾਇਆ, ਲੋਕ ਛੱਡ ਛੱਡ ਕੇ ਭੱਜ ਗਏ।
ਜੀ, ਹੂੰ ਜੀ, ਹੂੰ ਹੂੰ
ਔਰ ਬਹੁਤ ਸਾਰੇ ਟਰੈਕਟਰ ਹੈ ਜਿਹੜੇ ਉਹਨਾਂ ਨੇ ਉਹਨਾਂ ਦੀ ਭੰਨ ਤੋੜ ਕੀਤੀ ਹੈ, ਟਾਇਰ ਉਹਨਾਂ ਦੇ ਡੈਮੇਜ ਕਰ ਦਿੱਤੇ, ਉਹਨਾਂ ਦੀਆਂ ਤੇਲ ਦੀਆਂ ਟੈਂਕੀਆਂ ਡੈਮੇਜ ਕਰਤੀਆਂ।
ਜੀ,
ਸੱਟਾਂ ਵੱਜੀਆਂ ਤੋਂ ਜਦੋਂ ਜ਼ਖਮੀ ਹੋਇਆ ਸੀ ਪ੍ਰਿਤਪਾਲ, ਇਹਨੂੰ ਚੁੱਕ ਕੇ ਲੈ ਗਏ।
ਜੀ,
ਪਹਿਲਾਂ ਟੈਂਟ ਦੇ ਵਿੱਚ ਲਿਜਾਇਆ ਗਿਆ, ਉੱਥੇ ਟੌਰਚਰ ਕੀਤਾ, ਬਾਅਦ ਦੇ ਵਿੱਚ ਫੇਰ ਜਿਹੜਾ ਹੈਗਾ ਬੁਰੀ ਤਰ੍ਹਾਂ ਬੋਰੀ ਦੇ ਵਿੱਚ ਪਾ ਕੇ ਇਹਨੂੰ ਕੁੱਟਿਆ ਗਿਆ।
ਹੂੰ ਹੂੰ
ਔਰ ਇਹ ਗੱਲ ਬਾਰ-ਬਾਰ ਰਿਪੀਟ ਕਰਨ ਦੀ ਲੋੜ ਨਹੀਂ, ਆਪਾਂ ਨੂੰ ਪਤਾ ਕਿ ਉਹਦੀ ਹਾਲਤ ਕੀ ਹੋਈ। ਤੇ ਫੇਰ ਉਹਨੂੰ PGI ਰੋਹਤਕ ਦੇ ਵਿੱਚ ਐਡਮਿਟ ਕਰਵਾਤਾ।
ਜੀ ਹੂੰ ਹੂੰ
ਕਿਸੇ ਤਰੀਕੇ ਉਹਨੇ ਆਪਣੇ ਮਾਪਿਆਂ ਨੂੰ ਇਨਫੋਰਮ ਕੀਤਾ ਕਿ ਮੈਂ ਇੱਥੇ ਹਾਂ ਤੇ ਹਾਲਤ ਮੇਰੀ ਬੜੀ ਮਾੜੀ ਹੈ।
ਨਾਜ਼ੁਕ।
ਔਰ ਮਾਪਿਆਂ ਨੇ ਇਮੀਡੀਏਟ ਕੋਸ਼ਿਸ਼ ਕੀਤੀ ਕਿ ਉਹਦੇ ਤੱਕ ਪਹੁੰਚ ਕੀਤੀ ਜਾਵੇ। ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਉਹ ਉੱਥੇ ਜਾਣ 'ਚ ਕਾਮਯਾਬ ਹੋ ਗਏ।
ਜੀ।
ਉਹਨਾਂ ਨੇ ਜਾ ਕੇ ਉੱਥੇ ਆਪਣੀ ਤਸਵੀਰ ਵੀ ਖਿਚਵਾਈ। ਇਹਦੇ ਬਾਪ ਹੈ ਦਵਿੰਦਰ ਸਿੰਘ, ਸੰਗਰੂਰ ਦਾ ਰਹਿਣ ਵਾਲਾ ਹੈ ਇਹ ਮੁੰਡਾ ਪ੍ਰਿਤਪਾਲ।
ਹੂੰ ਹੂੰ ਜੀ।
ਦਵਿੰਦਰ ਸਿੰਘ ਹੋਰਾਂ ਨੇ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ।
ਅੱਛਾ ਜੀ।
ਉਹਨਾਂ ਨੇ ਅਪੀਲ ਕੀਤੀ ਮਾਨਯੋਗ ਉੱਚ ਅਦਾਲਤ ਨੂੰ ਵੀ ਮੇਰੇ ਬੇਟੇ ਦਾ ਇਲਾਜ ਠੀਕ ਤਰੀਕੇ ਨਾਲ ਕਰਵਾਉਣ ਵਾਸਤੇ ਉਹਨੂੰ ਹਰਿਆਣੇ ਤੋਂ ਬਾਹਰ ਕੱਢਿਆ ਜਾਵੇ, PGI ਜਾਂ ਰਜਿੰਦਰਾ ਹਸਪੀਟਲ ਦੇ ਵਿੱਚ ਉਹਨੂੰ ਐਡਮਿਟ ਕਰਵਾਇਆ ਜਾਵੇ, ਤਬਦੀਲ ਕਰਵਾਇਆ ਜਾਵੇ, ਇੱਥੇ ਉਹਦਾ ਇਲਾਜ ਕਰਵਾਇਆ ਜਾਵੇ ਤਾਂ ਕਿ ਠੀਕ ਤਰੀਕੇ ਨਾਲ ਉਹਦਾ ਇਲਾਜ ਹੋ ਜੇ।
ਹੂੰ ਹੂੰ ਬਾਹਰ ਕੱਢਿਆ ਜਾਵੇ। ਹੂੰ ਹੂੰ ਜੀ।
ਉਹਦੀ ਹਾਲਤ ਬਹੁਤ ਮਾੜੀ ਹੈ।
ਹੂੰ ਹੂੰ
ਇਹ ਮਾਨਯੋਗ ਹਾਈ ਕੋਰਟ ਦਾ ਮਾਮਲਾ ਅਜੇ ਵਿੱਚੇ ਪਿਆ ਸੀ ਕਿਉਂਕਿ ਡਿਮਾਂਡ ਬਹੁਤ ਵੱਡੇ ਪੱਧਰ ਤੇ ਉੱਠ ਪਈ।
ਜੀ।
ਕਿਸਾਨ ਅੰਦੋਲਨ ਦੀਆਂ ਦੋਨੇ ਤਰ੍ਹਾਂ ਜਿਹੜੇ ਅੰਦੋਲਨ ਦੇ ਵਿੱਚ ਹੈ ਤੇ ਦੂਜੀ ਧਿਰ ਜਿਹੜੀ ਅੰਦੋਲਨ ਤੋਂ ਬਾਹਰ ਹੈ, ਜਿਹੜੀ ਸਮਰਥਨ ਦੇ ਰਹੀ ਹੈ
ਹੂੰ ਹੂੰ ਜੀ, ਹੂੰ ਹੂੰ
ਸਿਰਫ ਇਸ ਮੁੱਦੇ ਨੂੰ ਲੈ ਕੇ ਵੀ ਜਿਹੜਾ ਕਿਸਾਨਾਂ ਤੇ ਤਸ਼ੱਦਦ ਹੋਇਆ ਉਸ ਸੰਘਰਸ਼ ਨੂੰ, ਉਹਨਾਂ ਨੇ ਡਿਮਾਂਡ ਕੀਤੀ ਕਿ ਇਸ ਮੁੰਡੇ ਦਾ ਇੱਥੇ ਟ੍ਰੀਟਮੈਂਟ ਕਰਵਾਇਆ ਜਾਵੇ।
ਜੀ, ਹੂੰ ਹੂੰ
ਫਿਰ Punjab ਸਰਕਾਰ ਦੇ ਵਿੱਚ ਵੀ ਹਿਲਜੁਲ ਸ਼ੁਰੂ ਹੁੰਦੀ ਹੈ। ਸਾਡੇ ਚੀਫ ਸੈਕਟਰੀ ਅਨੁਰਾਗ ਵਰਮਾ ਸਾਹਿਬ ਉਹ ਹਰਿਆਣੇ ਦੇ ਚੀਫ ਸੈਕਟਰੀ ਨੂੰ ਚਿੱਠੀ ਲਿਖਦੇ ਹੈ ਕਿ ਜੀ ਇਸ ਮੁੰਡੇ ਨੂੰ ਇੱਧਰ ਸ਼ਿਫਟ ਕੀਤਾ ਜਾਵੇ।
ਜੀ, ਹੂੰ ਹੂੰ ਜੀ।
ਦੂਜੇ ਪਾਸੇ ਅਕਾਲੀ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਜਾਤੀ ਤੌਰ ਤੇ ਅਨਿਲ ਵਿਜ ਜਿਹੜੇ ਉੱਥੇ ਦੇ ਗ੍ਰਹਿ ਮੰਤਰੀ ਆ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਕਿਹਾ ਜੀ ਇਹਨਾਂ ਨੂੰ ਇੱਥੇ ਭੇਜ ਦਿਓ।
ਹੂੰ ਹੂੰ ਗ੍ਰਹਿ ਮੰਤਰੀ, ਹੂੰ ਹੂੰ
ਲਓ ਜੀ, ਉਹ Punjab ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਜਿਹੜਾ PGI ਹੈ ਉੱਥੇ ਪਹੁੰਚ ਗਿਆ।
ਜੀ।
ਉੱਥੇ ਡਾਕਟਰਾਂ ਨੇ ਟ੍ਰੀਟਮੈਂਟ ਸਟਾਰਟ ਕੀਤਾ ਤੇ ਉਹਦੀ ਹਾਲਤ ਬਹੁਤ ਮੰਦੀ ਹੈ।
ਹੂੰ ਹੂੰ
ਉਹ ਤੋਂ ਬਾਅਦ ਮਾਮਲਾ ਕਿਉਂਕਿ ਹਾਈ ਕੋਰਟ ਦੇ ਵਿੱਚ ਪਹਿਲਾਂ ਹੀ ਪੈਂਡਿੰਗ ਸੀ, ਵਾਰੰਟ ਅਫਸਰ ਹਾਈ ਕੋਰਟ ਨੇ ਬਣਾਇਆ ਹੋਇਆ ਸੀ ਔਰ ਉੱਥੇ ਜੋ ਹਾਈ ਕੋਰਟ ਨੇ ਦੇਖੀ ਸਥਿਤੀ, ਨੋਟਿਸ ਦਿੱਤਾ ਹਰਿਆਣਾ ਸਰਕਾਰ ਨੂੰ ਤੇ ਫਿਰ ਹਰਿਆਣਾ ਸਰਕਾਰ ਨੂੰ ਕਿਹਾ ਕਿ ਤੁਸੀਂ ਰਿਪੋਰਟ ਪੇਸ਼ ਕਰੋ, Medical report.
ਜੀ, ਹੂੰ ਹੂੰ ਜੀ।
ਪਹਿਲੇ ਦਿਨ Punjab ਜਿਹੜੀ ਹਰਿਆਣਾ ਸਰਕਾਰ ਹੈ ਉਹ ਤੁੱਥ ਮੁੱਥ ਜਿਹਾ ਕਰਕੇ ਆ ਗਈ ਜੀ ਆਹ ਲਓ ਆਹ ਲਓ।
ਜੀ, ਹੂੰ ਹੂੰ
ਉੱਥੇ ਮਾਨਯੋਗ ਹਾਈ ਕੋਰਟ ਸਖਤ ਹੋਈ, ਉਹਨਾਂ ਨੇ ਕਿਹਾ ਇਹ ਹੈ ਕੀ, ਅਸੀਂ ਤੁਹਾਨੂੰ ਕਹਿੰਦੇ ਮੈਡੀਕਲ ਰਿਪੋਰਟ ਡੇ 1 ਤੋਂ ਉਹਦਾ ਟ੍ਰੀਟਮੈਂਟ ਕਿਵੇਂ ਹੋਇਆ, ਕਿੰਨੀਆਂ ਉਹਦੇ ਸੱਟਾਂ ਲੱਗੀਆਂ, ਜੋ ਕੁਛ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚ ਹੋਇਆ ਵਾ ਉਹ ਲੈ ਕੇ ਆਓ।
ਜੀ, ਹੂੰ ਹੂੰ ਜੀ।
ਇਉਂ ਲੱਗਦਾ ਕਿ ਤੁਸੀਂ ਜਿਹੜਾ ਅਦਾਲਤ ਨੇ ਹੁਕਮ ਜਾਰੀ ਕੀਤਾ ਉਹਦੇ ਤੇ ਅਮਲ ਨਾ ਕਰਕੇ ਅਦਾਲਤ ਦੀ ਹੱਦ ਕਰ ਰਹੇ ਹੋ, ਤੇ ਕਿਉਂ ਨਾ ਤੁਹਾਨੂੰ ਕੰਟੈਂਪਟ ਆਫ ਕੋਰਟ the notice ਦੇ ਦਿੱਤਾ ਜਾਵੇ।
ਨਾ ਹੱਦ ਤੱਕ ਕਰ ਰਹੇ ਹੋ,
ਟਿੱਪਣੀ ਕੀਤੀ ਸੀ ਮਾਨਯੋਗ ਕੋਰਟ ਨੇ ਤੇ ਦੁਬਾਰਾ ਫਿਰ ਉਹਨਾਂ ਨੇ ਕਹਿਤਾ ਕਿ ਨਹੀਂ, ਤੁਸੀਂ ਆਪਣਾ ਪੂਰਾ ਰਿਕਾਰਡ ਲੈ ਕੇ ਆਓ।
ਹੂੰ ਹੂੰ ਜੀ।
ਕੱਲ ਰੋਹਤਕ ਦੇ ਮੈਡੀਕਲ ਕਾਲਜ ਨੇ ਫਿਰ ਆਪਣਾ ਰਿਪੋਰਟ ਜਿਹੜਾ ਰਿਪੋਰਟ ਪੇਸ਼ ਕੀਤੀ ਹੈ, ਉਹ ਰਿਪੋਰਟ ਦੇਖ ਕੇ ਵੀ ਹਾਈ ਕੋਰਟ ਸੰਤੁਸ਼ਟ ਨਹੀਂ ਹੋਈ।
ਹੂੰ ਹੂੰ ਜੀ। ਅੱਛਾ।
ਹਾਈ ਕੋਰਟ ਨੇ ਕਹਿਤਾ ਨਹੀਂ, ਇਹਦੇ 'ਚ ਇਹ ਗੱਲ ਬਣਦੀ ਨਹੀਂ।
ਨਾ ਸਿਰ ਮਾਰ। ਹੂੰ ਹੂੰ
ਹੁਣ ਹਾਈ ਕੋਰਟ ਨੇ ਇੱਕ ਤਰ੍ਹਾਂ ਨਾਲ ਆਪਾਂ ਜੇ ਦੇਖੀਏ ਤਾਂ ਰੋਹਤਕ ਦੇ ਮੈਡੀਕਲ ਕਾਲਜ ਦੀ ਰਿਪੋਰਟ ਨੂੰ ਖਾਰਜੀ ਕਰ ਦਿੱਤਾ, ਜਮਾ ਖਾਰਜੀ ਕਰਤਾ।
ਜਮਾਂ ਹੀ
ਜਦੋਂ ਉਹਨਾਂ ਨੇ ਕਹਿ ਦਿੱਤਾ ਪੀਜੀਆਈ ਚੰਡੀਗੜ੍ਹ ਨੂੰ, ਪੀਜੀਆਈ ਚੰਡੀਗੜ੍ਹ ਤੇ ਨਾਲ ਰੋਹਤਕ ਮੈਡੀਕਲ ਕਾਲਜ, ਉਹਨਾਂ ਦੇ ਦੋਨਾਂ ਦਾ ਮੈਡੀਕਲ ਜਿਹੜਾ ਹੈਗਾ ਜਿਹੜਾ ਤੁਹਾਡੇ ਕੋਲੇ ਹੈ, ਉਹਨਾਂ ਨੇ ਵੀ ਪਹਿਲਾਂ ਐਡਮਿਟ ਕੀਤਾ ਔਰ ਜੋ ਕੁਛ ਇੱਥੇ ਤੁਸੀਂ ਟਰੀਟਮੈਂਟ ਕੀਤਾ, ਇਹਦੇ ਆਧਾਰ ਦੇ ਉੱਤੇ ਇੱਕ ਨਵੀਂ ਰਿਪੋਰਟ ਤਿਆਰ ਕਰੋ ਤੇ ਉਹ ਪੇਸ਼ ਕਰੋ।
ਵੀ ਮੈਂ ਵੀ ਤੁਸੀਂ ਦੁਬਾਰਾ ਤੋਂ ਕਰੋ। ਹੂੰ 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 ਜੀ।
ਹੁਣ ਉਹ ਨਵੀਂ ਰਿਪੋਰਟ ਤਿਆਰ ਹੋਊਗੀ ਤੇ ਪੇਸ਼ ਹੋਊਗੀ ਔਰ ਜੋ ਨਜ਼ਰੀਆ ਹੈ ਮਾਨਯੋਗ ਹਾਈ ਕੋਰਟ ਦਾ, ਉਹ ਦੇਖਦੇ ਹੈ ਕਿ ਕਿਵੇਂ ਬੰਦਾ ਚੁੱਕਿਆ ਗਿਆ, ਕਿਵੇਂ ਇਹ ਕੁੱਟਿਆ ਗਿਆ।
ਹੂੰ ਹੂੰ ਹਾਈ ਕੋਰਟ ਦਾ। ਹੂੰ ਹੂੰ
ਹਰਿਆਣਾ ਦੀ ਜਿਹੜੀ ਸਰਕਾਰ ਕਹਿੰਦੀ ਹੈ ਜੀ ਨਾ ਇਹਦੇ ਖਿਲਾਫ ਕੋਈ FIR ਹੈ, ਨਾ ਸਾਨੂੰ ਇਹ ਲੋੜੀਦਾ।
ਜੀ। ਹੂੰ ਹੂੰ
ਇਹ ਤਾਂ ਕਹਿੰਦੇ ਜੀ ਉੱਥੇ ਜਿਹੜਾ ਡਿੱਗਿਆ ਪਿਆ ਸੀ ਸਾਡੇ ਇਲਾਕੇ 'ਚ, ਅੱਧਾ ਕਿਲੋਮੀਟਰ ਉਹਦੇ ਕਹਿੰਦੇ ਵੀ ਅਸੀਂ ਜਿਹੜਾ ਲਾਇਆ ਹੋਇਆ ਸੀਗਾ ਨਾਕਾ, ਉਹਦੇ ਤੇ ਕੁਝ ਲੋਕਾਂ ਨੇ ਹਮਲਾ ਕਰਤਾ, ਉੱਥੇ ਭਗਦੜ ਮੱਚ ਗਈ, ਇਹਦੇ ਕੋਈ ਸੱਟਾਂ ਮਾਰ ਗਿਆ ਤੇ ਅਸੀਂ ਚੁੱਕ ਲਿਆਂਦਾ ਇਹਨੂੰ ਤੇ ਲਿਆ ਕੇ ਦਾਖਲ ਕਰਾਤਾ।
ਅਸੀਂ ਲੈ ਗਏ ਸਾਡੇ ਇਲਾਕੇ। ਹੂੰ ਨਾ ਦੱਸੋ।
ਪਹਿਲਾਂ ਉਹ ਕਹਿੰਦੇ ਵੀ ਅਸੀਂ ਰੋਹਤਕ ਦਾਖਲ ਕਰਾ ਦਿੱਤਾ, ਕਿਤੇ ਹੋਰ ਦਾਖਲ ਕਰਵਾਇਆ ਸੀ ਕਿਸੇ ਹੋਰ ਹਸਪਤਾਲ 'ਚ, ਉੱਥੋਂ ਰੈਫਰ ਕਰ ਦਿੱਤਾ ਸੀ ਫਿਰ ਉਹਦੇ 'ਚ। ਹੁਣ ਮੈਨੂੰ ਦਾਨੇਵਾਲੀਆ ਸਾਹਿਬ ਇਹ ਸਮਝ ਨਹੀਂ ਆਉਂਦੀ ਵੀ ਭਾਰਤ ਦੇ ਵਿੱਚ ਇਹੋ ਜਿਹੀ ਪੁਲਿਸ ਵੀ ਹੈਗੀ ਹੈ, ਜਦੋਂ ਝਗੜਾ ਹੋਇਆ ਹੋਵੇ, ਮਾਵਾਂ ਨੂੰ ਪੁੱਤ ਪਛਾਣਦੀਆਂ ਨਾ ਹੋਣ, ਉਹ ਕਹਿਣ ਸਾਡੇ ਤੇ ਹਮਲਾ ਕਰਤਾ, Punjab ਦਾ ਮੁੰਡਾ ਉਹਨਾਂ ਦੀ ਟੈਰੀਟਰੀ ਦੇ ਵਿੱਚ ਡਿੱਗਿਆ ਪਿਆ, ਉਹਨੂੰ ਉਹ ਚੁੱਕ ਕੇ ਲੈ ਗਏ ਤੇ ਉਹਨੂੰ ਪੀਜੀਆਈ ਰੋਹਤਕ ਤੱਕ ਦਾਖਲ ਕਰਾਉਣ ਚਲੇ ਗਏ।
ਹੂੰ ਹੂੰ ਜੀ। ਹੂੰ
ਇਹ ਗੱਲ ਜਿਹੜੀ ਹੈ ਸਮਝ ਤੋਂ ਬਾਹਰ ਹੈ।
ਜੀ। ਹੂੰ ਹੂੰ
ਪੁਲਿਸ ਦਾ ਕਿਰਦਾਰ ਤਾਂ ਅਸੀਂ ਕਿਤੇ ਵੀ ਨਹੀਂ ਦੇਖਿਆ ਇਹੋ ਜਿਹਾ, ਤੇ ਜੇ ਇਹੋ ਜਿਹਾ ਹੋ ਜੇ ਤਾਂ ਮੇਰਾ ਖਿਆਲ ਹੈ ਫਿਰ ਰਾਮਰਾਜ ਹੋ ਗਿਆ, ਫਿਰ ਤਾਂ ਇੰਡੀਆ ਦੇ ਵਿੱਚ ਕਾਸੇ ਦੀ ਲੋੜ ਹੀ ਹੈ ਨਹੀਂ।
ਨਾ। ਹੂੰ ਹੂੰ ਬਿਲਕੁਲ ਬਿਲਕੁਲ।
ਔਰ ਜੋ ਕੁਝ ਮਾਣਯੋਗ ਹਾਈ ਕੋਰਟ ਨੇ ਟਿੱਪਣੀਆਂ ਕੀਤੀਆਂ ਤੇ ਜਿਹੜਾ ਉੱਥੇ ਰਿਕਾਰਡ ਪੇਸ਼ ਕੀਤਾ, ਜਿਸ ਕਿਸਮ ਦੀ ਗੱਲਬਾਤ ਕੀਤੀ ਹੈ, ਉਹ ਵਾਕਈ ਜਿਹੜੀ ਹੈਗੀ ਹੈ ਗੈਰ ਤਸੱਲੀ ਬਖਸ਼ ਹੈ।
ਹੂੰ ਹੂੰ ਜੀ।
ਔਰ ਇਹਦੇ ਤੇ ਚਾਹੀਦਾ ਇਹ ਹੈ ਮਾਣਯੋਗ ਹਾਈ ਕੋਰਟ ਨੂੰ ਕਿ ਇਸ ਕੇਸ ਨੂੰ ਇੱਕ ਮਿਸਾਲੀ ਕੇਸ ਬਣਾ ਕੇ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਮਾਮਲਾ ਇੱਕ ਨਹੀਂ।
ਕਾਰਵਾਈ ਕਰੇ। ਹੂੰ ਹੂੰ
ਚਲੋ ਜਿਹੜਾ ਤੁਸੀਂ ਸ਼ੁਭਕਰਨ ਸਿੰਘ ਵਾਲੀ ਗੱਲ ਕੀਤੀ ਹੈ, ਸ਼ੁਭਕਰਨ ਸਿੰਘ ਵਾਲੀ ਗੱਲ ਦੇ ਵਿੱਚ FIR ਭਾਵੇਂ ਹੋ ਗਈ ਹੈ, ਕਹਿੰਦੇ ਜ਼ੀਰੋ FIR,
ਪਰ ਉਹਦੇ ਉਹ FIR ਦੇ ਪੱਲੇ ਹੀ ਕੁਛ ਨਹੀਂ ਪੈਂਦਾ
ਚਲੋ ਉਹ ਤਾਂ ਹੁਣ ਵੇਖਣਾ ਪੈਣਾ ਕਿਉਂਕਿ FIR ਹਾਲੇ ਤੱਕ ਮੈਂ ਪੜ੍ਹੀ ਨਹੀਂ, ਕਿਉਂਕਿ ਇਕੱਲੀ ਜਿਹੜੀਆਂ ਖਬਰਾਂ ਨੂੰ ਆਪਾਂ ਟਿੱਪਣੀ ਕਰ ਲਈ ਉਹ ਗੱਲ ਜਿੰਨੀ ਦੇਰ ਸਾਰੀ FIR ਨਹੀਂ ਨਾ ਪੜ੍ਹਦੇ ਉਨੀ ਦੇਰ ਤੱਕ ਹਕੀਕਤ ਦਾ ਪਤਾ ਨਹੀਂ ਲੱਗਦਾ।
ਜੀ। ਹੂੰ ਹੂੰ
ਮੈਂ FIR ਮੇਰੇ ਖਿਆਲ ਮੁਤਾਬਕ ਮਿਲ ਜਾਣੀ ਹੈ ਮੈਨੂੰ ਕੱਲ੍ਹ ਤੱਕ।
ਹੂੰ ਹੂੰ ਨਹੀਂ, ਮੇਰੇ ਕੋਲੇ ਆ ਗਈ ਸੀ, ਮੈਂ ਤੁਹਾਡੇ ਕੋਲੇ ਸੌਰੀ ਤੁਹਾਨੂੰ ਭੇਜ ਨਹੀਂ ਸਕਿਆ।
ਉਹ FIR ਨਹੀਂ, ਉਹ ਤਾਂ ਗੱਲ ਹੈ ਨਾ ਜੀ, ਮੈਥੋਂ ਹੀ ਨਹੀਂ ਪੜ੍ਹ ਹੁੰਦੀ, ਮੋਬਾਈਲ ਦੇ ਉੱਤੇ ਥੋੜ੍ਹਾ ਅੱਖਾਂ ਦੇ ਉੱਤੇ ਪ੍ਰੋਬਲਮ ਪੈਂਦੀ ਹੈ, ਸਟ੍ਰੈਸ ਪੈਂਦਾ ਹੈ, ਜਿਹੜੀ ਪ੍ਰਿੰਟ ਕੱਢਣਾ ਪੈਣਾ, ਪ੍ਰਿੰਟ ਕੱਢਣ ਤੋਂ ਬਾਅਦ ਹੀ ਜਿਹੜੀ ਉਹ ਪੜ੍ਹੀ ਜਾਂਦੀ ਹੈ।
ਹੂੰ ਹੂੰ ਹਾਂਜੀ, ਉਹ ਪ੍ਰਿੰਟ ਕੱਢਣਾ ਪੈਣਾ।
ਤੇ ਉਹਨੂੰ ਕਿਉਂਕਿ FIR ਕੀ ਹੁੰਦੀ ਹੈ, FIR ਦੀ ਮਨਸ਼ਾ ਕੀ ਹੈ, ਉਹਦੇ ਵਿੱਚ ਕੀ ਕੀ ਕਮੀਆਂ ਪੇਸ਼ੀਆਂ ਰੱਖੀਆਂ, ਕੀ ਕੀ ਛੱਡੀਆਂ।
ਹੂੰ ਹੂੰ ਹੂੰ
ਸਵਾਲ ਤਾਂ ਇਹ ਹੁੰਦਾ ਨਾ ਵੀ ਉਹਦੇ ਵਿੱਚ ਜਿਹੜੀ ਡਿਮਾਂਡ ਸੀ, ਇਹਨਾਂ ਦੀ ਡਿਮਾਂਡ ਤਾਂ ਪਤਾ ਨਹੀਂ ਕੀ ਸੀ ਜਿਹੜੇ ਅੰਦੋਲਨਕਾਰੀ ਹੈ, ਲੇਕਿਨ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਡਿਮਾਂਡ ਕੀਤੀ ਸੀ ਉਹਦੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਹਰਿਆਣੇ ਦੇ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ, ਉੱਥੋਂ ਦੇ ਗ੍ਰਹਿ ਮੰਤਰੀ ਜਿਹੜੇ ਹੈਗੇ ਅਨਿਲ ਵਿਜ ਔਰ ਭਾਰਤ ਦੇ ਗ੍ਰਹਿ ਮੰਤਰੀ ਤੇ ਵੀ ਪਰਚਾ ਦਰਜ ਕੀਤਾ ਜਾਵੇ।
ਜੀ। ਹੂੰ ਹੂੰ ਜੀ। ਹੂੰ ਹੂੰ ਹਾਂਜੀ,
ਇਹ ਕਹਿੰਦੇ ਜਿਹੜੀ ਹੈਗੀ ਜੀ ਜ਼ੀਰੋ FIR ਆ, ਨਾ ਹੀ ਹੈ ਨਹੀਂ ਕਿਸੇ ਦਾ ਇਹਦੇ 'ਚ।
ਦੱਸੋ।
ਤੇ ਚਲੋ ਦੇਖਦੇ ਹਾਂ, ਤਾਂ ਜੋ ਦੇਖਾਂਗੇ ਕੱਲ੍ਹ ਉੱਤੇ ਗੱਲ ਕਰਾਂਗੇ ਡਿਟੇਲ ਨਾਲ ਜੀ।
ਹੂੰ 3 ਤਰੀਕ ਦਾ ਭੋਗ ਹੈ ਜੀ, ਤੇ ਉੱਥੇ ਉਹ ਕਹਿੰਦੇ ਐਲਾਨ ਉਹਨਾਂ ਨੇ ਕਿਹਾ ਵੀ ਆਗੂਆਂ ਨੇ ਵੀ ਸਾਰੇ ਜ਼ਰੂਰ ਪੁੱਜੋ, ਫਿਰ ਅੱਗੇ ਜਿਹੜਾ ਉਹਦਾ ਰੂਪਰੇਖਾ ਜਿਹੜੀ ਹੈ ਉਹ ਹੋਏਗੀ। ਸੋ ਪ੍ਰੋਗਰਾਮ shmadan ਦੇ ਵਿੱਚ ਇਸ ਵਕਤ ਤੁਸੀਂ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋ ਤੇ ਹੁਣ ਗੱਲ ਕਰੀਏ ਜੀ CBI ਵੱਲੋਂ ਜਿਹੜਾ ਅਖਿਲੇਸ਼ ਯਾਦਵ ਨੂੰ ਵੀ ਹੁਣ ਕਹਿੰਦੇ ਘੇਰ ਲਿਆ, ਕਿਉਂਕਿ ਅਖਿਲੇਸ਼ ਯਾਦਵ ਤੇ ਰਾਹੁਲ ਗਾਂਧੀ ਦਾ ਚੰਗਾ ਕਹਿੰਦੇ ਮੁਜੱਸਮਾ ਜਚ ਗਿਆ ਸੀ।
ਨਹੀਂ, ਪਹਿਲੀ ਗੱਲ ਤਾਂ ਇਹ ਹੈ ਨਾ ਕਿ ਜਿਵੇਂ ਧਮਕੀਆਂ ਦਿੱਤੀਆਂ ਜਾ ਰਹੀਆਂ ਜਿੰਨੇ ਵੀ ਇੰਡੀਆ ਨਾਲ ਸੰਬੰਧਿਤ ਲੀਡਰ ਹੈ ਕਿ ਤੁਸੀਂ ਅਲੱਗ ਰਹੋ, ਇੰਡੀਆ ਦੇ ਲੀਡਰ ਨਾ ਬਣੋ, ਤੁਸੀਂ ਇੰਡੀਆ ਦਾ ਹਿੱਸਾ ਨਾ ਬਣੋ, ਇਹ ਤੋਂ ਬਾਹਰ ਆ ਜਾਓ।
ਹੂੰ ਹੂੰ ਜੀ, ਹੂੰ ਹੂੰ
ਔਰ ਉਹਦਾ ਅਸਰ ਵੀ ਹੋਇਆ, ਕੁਛ ਕੁ ਲੀਡਰ ਜਿਹੜੇ ਹੈਗੇ ਆ ਨਾਲੋਂ ਟੁੱਟ ਕੇ ਵੀ ਚਲੇ ਗਏ ਹੈ।
ਜੀ,
ਜਿਵੇਂ ਨਤੀਸ਼ ਕੁਮਾਰ ਦੀ ਆਪਾਂ ਗੱਲ ਦੇਖੀਏ, ਨਤੀਸ਼ ਕੁਮਾਰ ਚਲਾ ਗਿਆ ਔਰ ਬੀਬੀ ਮਮਤਾ ਬੈਨਰਜੀ ਨੂੰ ਵੀ ਉਹਨਾਂ ਨੇ ਜਰਕਾਟਾ ਪਾਇਆ ਸੀ ਕਿ ਤੁਸੀਂ ਇਹ ਕੁਛ ਨਾ ਕਰੋ।
ਜੀ
ਮਾਇਆਵਤੀ BSP ਦੀ ਲੀਡਰ ਤਾਂ ਨਾ ਉਸ ਪਾਸੇ ਨਾ ਉਸ ਪਾਸੇ, ਕਹਿੰਦੀ ਮੈਂ ਨਿਰਪੱਖ ਹਾਂ, ਦੋਨੇ ਧਿਰਾਂ ਇੱਕੋ ਜਿਹੀਆਂ ਤੇ ਅਸੀਂ ਆਪਣੇ ਪੱਧਰ ਤੇ ਆਪਣੇ ਬਲਬੂਤੇ ਦੇ ਉੱਤੇ ਚੋਣਾਂ ਲੜਾਂਗੇ।
ਹੂੰ ਹੂੰ ਜੀ।
ਲੇਕਿਨ ਨਤੀਜਾ ਇਹ ਉਹਦਾ ਹੋਇਆ ਕਿ ਉਹਨਾਂ ਦੇ ਜਿਹੜੇ MP ਹੈ ਉਹ ਟੁੱਟ ਟੁੱਟ ਕੇ ਦੂਜੀਆਂ ਪਾਰਟੀਆਂ ਜਾ ਰਹੇ ਹੈ।
ਹੂੰ ਹੂੰ ਜੀ।
ਆ ਇੱਕ ਦੋ ਤਾਂ BJP 'ਚ ਹੀ ਸ਼ਾਮਲ ਹੋ ਗਏ ਹੈ, ਇੱਕ ਦਾਨਿਸ਼ ਅਲੀ ਹੈ ਜਿਹੜਾ ਉਹ ਕਾਂਗਰਸ ਪਾਰਟੀ ਨਾਲ ਚਲਾ ਗਿਆ, ਇੱਕ ਕੱਲ੍ਹ ਸਮਾਜਵਾਦੀ ਪਾਰਟੀ 'ਚ ਸ਼ਾਮਲ ਹੋ ਗਿਆ।
ਹੂੰ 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 ਜੀ।
ਹਾਲਤ ਉਹਨਾਂ ਦੀ ਵੀ ਮਾੜੀ ਹੈ, ਪਰ ਕਿਉਂਕਿ ਜਿਹੜੀਆਂ ਫਾਈਲਾਂ ਫੂਲਾਂ ਪੁਰਾਣੀਆਂ ਪਈਆਂ ਹੁੰਦੀਆਂ CBI ਦੀਆਂ, ED ਦੀਆਂ, ਉਹ ਚੱਕ ਲੈਂਦੇ ਹੈ।
ਹੂੰ ਹੂੰ
ਕਿ ਅਗਲੀ ਗੱਲ ਇਹ ਹੈ ਕਿ ਇੰਡੀਆ ਦਾ ਜਿਹੜਾ ਹਿੱਸਾ ਬਣ ਗਿਆ ਮਿਸਟਰ ਅਖਿਲੇਸ਼ ਸਿੰਘ ਯਾਦਵ, ਔਰ ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਇੱਕ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਉਹ ਸ਼ਕਤੀ ਪ੍ਰਦਰਸ਼ਨ ਸੀ ਜਦੋਂ ਰਾਹੁਲ ਗਾਂਧੀ ਦੀ ਯਾਤਰਾ ਆਗਰਾ 'ਚ ਪਹੁੰਚਦੀ ਹੈ।
ਹੂੰ ਹੂੰ ਜੀ, ਹੂੰ ਹੂੰ ਅੱਛਾ ਜੀ।
ਆਗਰਾ ਦੇ ਵਿੱਚ ਜਾ ਕੇ ਉਹਦੇ ਸ਼ਾਮਲ ਹੁੰਦੇ ਹੈ ਅਖਿਲੇਸ਼ ਸਿੰਘ ਯਾਦਵ ਵੀ, ਔਰ ਉੱਥੇ ਜਿੱਡਾ ਵੱਡਾ ਇਕੱਠ ਹੋਇਆ, ਜਿਵੇਂ ਲੋਕ ਛੱਤਾਂ ਦੇ ਉੱਤੇ ਬੈਠੇ ਆ, ਚੁਰਾਹਿਆਂ ਦੇ ਵਿੱਚ ਖੜੇ ਆ, ਸੜਕਾਂ ਭਰੀਆਂ ਪਈਆਂ।
ਹੂੰ ਹੂੰ ਜੀ।
ਔਰ ਅਗਲੀ ਗੱਲ ਇਹ ਕਿ ਜਿਹੜੀ BSP ਦਾ ਕਾਡਰ ਹੈ, BSP ਦਾ ਕਾਡਰ ਵੀ ਆਪਣੇ ਨੀਲੇ ਝੰਡੇ ਲੈ ਕੇ ਉਹ ਸ਼ਾਮਲ ਹੋਇਆ ਉਹਦੇ ਵਿੱਚ।
ਹੂੰ ਹੂੰ ਜੀ।
ਜੇ ਤੁਸੀਂ ਦੇਖੋ ਕਿ ਲੀਡਰ ਕਿਤੇ ਹੋਰ ਬੈਠੀ ਹੈ, ਕਾਡਰ ਉਹਦਾ ਇੰਡੀਆ ਦੇ ਨਾਲ ਆਉਂਦਾ ਹੈ, ਤਾਂ ਇਹਦੇ ਤੋਂ ਇਹ ਪਤਾ ਲੱਗਦਾ ਕਿ ਉਹਨਾਂ ਨੂੰ ਕਿੱਡਾ ਵੱਡਾ ਹੁੰਗਾਰਾ ਮਿਲਿਆ।
ਹੂੰ ਹੂੰ ਜੀ। ਹੂੰ ਹੂੰ
ਤੇ ਫਿਰ ਜਦੋਂ ਐਡਾ ਵੱਡਾ ਹੁੰਗਾਰਾ ਮਿਲਿਆ ਹੋਵੇ ਤੇ ਕੰਮ ਆਪਣਾ ਕਰਨਾ ਹੀ ਹੈ।
ਬਿਲਕੁਲ ਜੀ।
CBI ਦਾ ਨੋਟਿਸ ਆ ਗਿਆ ਜੀ, ਅਖਿਲੇਸ਼ ਸਿੰਘ ਯਾਦਵ ਨੂੰ ਬੁਲਾ ਲਿਆ ਸੀ, ਅੱਜ ਹੀ ਬੁਲਾਇਆ ਸੀ ਕਿ ਆਓ ਜੀ ਤੇ ਤੁਹਾਡੀ ਅਸੀਂ ਪੁੱਛਗਿੱਛ ਕਰਨੀ ਹੈ।
ਹੂੰ ਹੂੰ
ਪੁੱਛਗਿੱਛ ਕਾਹਦੇ 'ਚ ਕਰਨੀ ਹੈ? ਮੁਲਜ਼ਮ ਦੇ ਤੌਰ ਤੇ ਨਹੀਂ ਕਹਿੰਦੇ ਹਾਲੇ, ਹਾਲੇ ਤੁਹਾਨੂੰ ਜਿਹੜਾ ਗਵਾਹ ਦੇ ਤੌਰ ਤੇ ਅਸੀਂ ਬੁਲਾਵਾਂਗੇ।
ਹਲੇ। ਅੱਛਾ ਜੀ। ਹੂੰ ਹੂੰ
ਰੱਫੜ ਕੀ ਹੈ? ਰੱਫੜ ਇਹ ਹੈ ਕਿ 2011, ਅੱਜ ਤੋਂ 11 ਸਾਲ ਪਹਿਲਾਂ, ਅੱਜ ਹੁਣ ਆਪਾਂ 24 'ਚ ਹੈ, 12-13 ਦੀ ਗੱਲ ਹੈ, ਉਦੋਂ ਉੱਥੇ ਇਹਨਾਂ ਨੇ ਇੱਕ ਪਾਲਿਸੀ ਬਣਾਈ ਸੀ, ਮਾਈਨਿੰਗ ਪਾਲਿਸੀ।
ਜੀ, ਅੱਛਾ ਜੀ, ਹੂੰ ਹੂੰ
ਉਸ ਵੇਲੇ ਮੰਤਰੀ ਜਿਹੜੇ, ਮੁੱਖ ਮੰਤਰੀ ਜਿਹੜੇ ਸੀਗੇ, ਉਹ ਅਖਿਲੇਸ਼ ਸਿੰਘ ਯਾਦਵ ਦੇ ਪਿਤਾ ਮਰਹੂਮ ਮੁਲਾਇਮ ਸਿੰਘ ਯਾਦਵ ਸੀ।
ਹੂੰ ਹੂੰ ਜੀ।
ਲੰਬਾ ਸਮਾਂ ਇਹ ਮਾਈਨਿੰਗ ਡਿਪਾਰਟਮੈਂਟ ਉਹਨਾਂ ਕੋਲੇ ਰਿਹਾ। ਥੋੜ੍ਹਾ ਜਿਹਾ ਸਮਾਂ ਇਹ ਡਿਪਾਰਟਮੈਂਟ ਜਿਹੜਾ ਹੈਗਾ ਸੀ ਉਹ ਅਖਿਲੇਸ਼ ਸਿੰਘ ਯਾਦਵ ਕੋਲੇ ਆ ਗਿਆ ਸੀ।
ਜੀ।
ਉਹਦੇ ਸੰਬੰਧ ਵਿੱਚ ਇਹਨਾਂ ਨੇ ਇੱਕ ਬੰਦੇ ਨੂੰ ਗ੍ਰਿਫਤਾਰ ਵੀ ਕੀਤਾ ਹੋਇਆ।
ਅੱਛਾ ਜੀ।
ਉਹਦੀ ਵਾਈਫ ਜਿਹੜੀ ਹੈਗੀ ਹੈ ਉਹ ਪਹਿਲਾਂ ਸਮਾਜਵਾਦੀ ਪਾਰਟੀ ਨਾਲ ਹੁੰਦੀ ਸੀ, ਅੱਜ ਕੱਲ੍ਹ ਜਿਹੜੀ ਹੈਗੀ ਹੈ ਉਹ ਸਮਾਜਵਾਦੀ ਪਾਰਟੀ ਦੇ ਨਾਲ ਤਾਂ ਭਾਵੇਂ ਹੈਗੀ ਹੈ ਵੀ ਉਹਨਾਂ ਦੀ ਮੈਂਬਰ ਹੈ, ਪਰ ਅਮਲ ਦੇ ਵਿੱਚ ਜਿਹੜੀ ਹੈ ਉਹ CBI ਦੇ ਨਾਲ ਹੈ, ਕਿਉਂਕਿ ਘਰ ਵਾਲੇ ਨੂੰ ਮੁਕਤ ਕਰਵਾਉਣ ਵਾਸਤੇ CBI ਤੋਂ ਕਿਸੇ ਕਿਸਮ ਦੀ ਰਿਲੀਫ ਦੀ ਲੋੜ ਹੈ।
ਹੂੰ ਹੂੰ ਜੀ। ਹੂੰ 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 ਜੀ।
ਤੇ ਦਾਨੇਵਾਲੀਆ ਆਪਾਂ ਇਹ ਜਾਣਦੇ ਹਾਂ ਕਿ ਜਿਹੜਾ ਬੰਦਾ ਬੀਜੇਪੀ ਦੀ ਛਤਰੀ ਤੇ ਨਹੀਂ ਬਹਿੰਦਾ ਉਹ ਭ੍ਰਿਸ਼ਟ ਵੀ ਹੈ, ਉਹ ਬੇਈਮਾਨ ਵੀ ਹੈ, ਉਹਦੇ ਤੇ ਸਾਰੇ ਕਿਸਮ ਦੇ ਜਿਹੜੇ ਉਹ ਕੇਸ ਬਣ ਜਾਂਦੇ ਹੈ।
ਹੂੰ ਹੂੰ ਜੀ ਬਿਲਕੁਲ, ਸਾਰਾ ਕੁਝ ਹੀ ਹੈ ਜੀ। ਹੂੰ ਹੂੰ
ਤੇ ਜੇ ਉਹੀ ਬੰਦਾ ਜਿਹੜਾ ਸਿਰੇ ਦਾ ਭ੍ਰਿਸ਼ਟ ਹੋਵੇ, ਜਿਹਦੇ ਤੇ ਇਹ ਕਹਿਣ ਕਿ ਹਜ਼ਾਰਾਂ ਕਰੋੜ ਰੁਪਈਆ ਖਾ ਗਿਆ, ਇਹਨੇ ਇੰਨੀ ਪ੍ਰਾਪਰਟੀ ਬਣਾ ਲਈ, ਤੇ ਉਹ ਕਹਿ ਦੇਵੇ ਠੀਕ ਹੈ ਜੀ ਮੈਂ ਤੁਹਾਡੇ 'ਚ ਆ ਗਿਆ, ਤਾਂ ਉਹਨੂੰ ਕਹਿ ਦਿੰਦੇ ਜੀ ਇਹ ਦੁੱਧ ਧੋਤਾ ਹੋ ਗਿਆ।
ਹੂੰ ਹੂੰ ਜੀ, ਹੂੰ ਹੂੰ
ਇੱਕ ਉਹ ਚੁਟਕਲਾ ਜਿਹਾ ਚੱਲਦਾ ਅੱਜ ਕੱਲ੍ਹ, ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਕਿ CBI ਵਾਲੇ ਤੇ ED ਵਾਲੇ ਕਿਸੇ ਦੇ ਘਰ ਚਲੇ ਗਏ।
ਜੀ ਜੀ,
ਉਹ ਬੰਦੇ ਨੂੰ ਜਾ ਕੇ ਕਹਿੰਦੇ ਹਾਂ ਵੀ ਫਲਾਨਾ ਸਾਹਿਬ ਤੇਰਾ ਫਲਾਨਾ ਨਾਂ ਚੱਲ, ਉਹਦਾ ਜੀ ਮੈਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ।
ਹੂੰ ਹੂੰ
ਕਹਿੰਦੇ ਅੱਛਾ ਹੋ ਗਿਆ, ਹੋ ਗਿਆ, ਕਹਿੰਦੇ ਚੱਲ ਠੀਕ ਹੈ ਤੂੰ ਜਾ।
ਅੱਛਾ, ਹਾਂ, ਬੜੇ ਚੁਟਕਲੇ ਚੱਲ ਪਏ ਹਨ ਜੀ।
ਹੁਣ ਇਹ ਹਾਲਤ ਬਣੀ ਵੀ ਹੈ।
ਹੂੰ ਹੂੰ
ਇਹਦੇ ਤੋਂ ਇਉਂ ਲੱਗਦਾ ਕਿ ਭਾਵੇਂ ਨਰਿੰਦਰ ਮੋਦੀ ਸਾਹਿਬ ਇਹ ਵਾਰ-ਵਾਰ ਜਿਹੜੇ ਆ ਦਾਅਵਾ ਕਰਦੇ ਕਿ ਐਤਕੀ ਸਰਕਾਰ ਤੀਜੀ ਵਾਰੀ ਵੀ ਬਣਾਵਾਂਗੇ, ਲਾਲ ਕਿਲ੍ਹੇ ਦੀ ਫਸੀਲ ਤੋਂ ਦੇਸ਼ ਨੂੰ ਸੰਬੋਧਨ ਵੀ ਕਰਾਂਗੇ ਔਰ ਸੀਟਾਂ ਵੀ 400 ਤੋਂ ਵੱਧ ਹੋਣਗੀਆਂ।
ਜੀ, ਹੂੰ ਹੂੰ ਜੀ,
ਭਾਵ ਜਿੰਨੀਆਂ ਕਿ ਸੀਟਾਂ ਰਾਜੀਵ ਗਾਂਧੀ ਨੇ ਲਈਆਂ ਸੀ 1984 ਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਉਦੋਂ ਵੱਧ ਹੋਣਗੀਆਂ।
ਹੂੰ ਹੂੰ ਜੀ,
ਜੇ ਦਾਨੇਵਾਲੀਆ ਜੀ ਇੰਨੀਆਂ ਸੀਟਾਂ ਹੋਣਗੀਆਂ ਫਿਰ ਉਹ ਇੰਨਾ ਜਰਕੇ ਕਿਉਂ ਹੈ?
ਹਾਂ, ਇਹੀ ਗੱਲ ਹੈ।
ਉਹ ਵਾਰ-ਵਾਰ ਦੂਜੇ ਲੀਡਰਾਂ ਨੂੰ ਪੈਂਦੇ ਕਿਉਂ, ਤੋੜਦੇ ਕਿਉਂ ਹੈ?
ਹੂੰ ਹੂੰ
ਇਸ ਵੇਲੇ ਉਹਨਾਂ ਦੇ ਨਾਲ ਤਾਂ ਕੋਈ ਜਾਂਦਾ ਨਹੀਂ, ਪਰ ਉਹ ਕਹਿੰਦੇ ਵੀ ਇੰਡੀਆ ਨਾਲ ਨਾ ਖੜੋ, ਇੰਡੀਆ ਨਾਲ ਨਾ ਜੁੜੋ।
ਜੀ, ਹੂੰ ਹੂੰ
ਤੇ ਜੇ ਆਪਾਂ ਵੈਸੇ ਹੀ ਦੇਖੀਏ ਤਾਂ ਜਿਹੜਾ ਦੱਖਣੀ ਭਾਰਤ ਦੇ ਵਿੱਚੋਂ ਪਿਛਲੀ ਵਾਰੀ ਇਹਨਾਂ ਦੇ ਕੋਲੇ ਕਾਫੀ ਕੁਛ ਸੀ, ਕਰਨਾਟਕਾ ਇਹਨਾਂ ਦੇ ਕੋਲੇ ਸੀ।
ਜੀ,
ਇਸ ਵੇਲੇ ਦੀ ਤਾਂ ਹਾਲਤ ਇਹ ਹੈ ਕਿ ਜਿਹੜੀ ਤੁਹਾਡੀ ਆਂਧਰਾ ਪ੍ਰਦੇਸ਼ ਹੈ, ਆਂਧਰਾ ਪ੍ਰਦੇਸ਼ ਦੀਆਂ ਦੋਨਾਂ ਪਾਰਟੀਆਂ ਨੇ ਜਵਾਬ ਦਿੱਤਾ।
ਜੀ, ਹੂੰ ਹੂੰ
ਜਿਹੜਾ ਤੁਹਾਡਾ ਮੁੱਖ ਮੰਤਰੀ ਹੈ ਉੱਥੋਂ ਦਾ, ਉਹ ਜਗਨ ਮੋਹਨ ਰੈਡੀ, ਉਹ ਕਹਿੰਦਾ ਮੈਂ ਵੀ ਨਹੀਂ ਆਉਂਦਾ ਤੁਹਾਡੇ ਨਾਲ।
ਜੀ, ਹੂੰ ਹੂੰ
ਇਹਨੂੰ ਆਪਣੇ ਨੂੰ ਤੇਲਗੂ ਦੇਸ਼ਮ ਵਾਲੇ ਨੂੰ ਕਿਹਾ ਸੀਗਾ ਨਾਇਡੂ ਨੂੰ ਕਿ ਨਾਇਡੂ ਸਾਹਿਬ ਤੁਸੀਂ ਆ ਜਾਓ।
ਜੀ
ਉਹ ਕਹਿੰਦਾ ਜੀ ਨਾ ਨਾ, ਮੈਂ ਵੀ ਕਿਉਂ ਆਉਣਾ, ਮੇਰਾ ਵੀ ਆਉਣ ਦਾ ਕੋਈ ਮਤਲਬ ਨਹੀਂ। ਉਹਨਾਂ ਨੂੰ ਪਤਾ ਕਿ ਜੇ ਭਾਰਤੀ ਜਨਤਾ ਪਾਰਟੀ ਨਾਲ ਜਾਵਾਂਗੇ ਤੇ ਹਾਲਾਤ ਜਿਹੜੇ ਹੈ ਵਿਗੜਨਗੇ ਸਾਡੇ।
ਵਿਗੜਨਗੇ। ਹੂੰ
ਦੂਜੇ ਪਾਸੇ ਤਾਮਿਲਨਾਡੂ ਦੇ ਵਿੱਚ ਆਪਾਂ ਦੇਖੀਏ ਤੇ ਤਾਮਿਲਨਾਡੂ ਵਾਲੇ ਜਿਹੜੇ ਹੈਗੇ ਉਹ ਤਾਂ ਖੜੇ ਆ ਕਾਂਗਰਸ ਪਾਰਟੀ ਨਾਲ, ਉਹਨਾਂ ਦਾ ਗੱਠਜੋੜ ਹੈ।
ਬਿਲਕੁਲ, ਹੂੰ
ਜਿਹੜੀ ਪਾਰਟੀ ਇਹਨਾਂ ਨਾਲ ਪਿਛਲੀ ਵਾਰੀ ਖੜੀ ਸੀ ਅੰਨਾ DMK, Sat Sri ਅਕਾਲ ਉਹਨਾਂ ਨੇ ਵੀ ਬੁਲਾਤੀ।
ਜੀ,
ਉਹ ਕਹਿੰਦੇ ਜੀ ਅਸੀਂ ਵੀ ਤੁਹਾਡੇ ਨਾਲ ਨਹੀਂ ਆਉਣਾ।
ਹੂੰ ਹੂੰ
ਸੋ ਅਖਿਲੇਸ਼ ਯਾਦਵ ਨੂੰ ਉਸੇ ਢੰਗ ਦੇ ਨਾਲ ਹੁਣ ਇਹ ਟਾਰਗੇਟ ਕੀਤਾ ਗਿਆ। ਅੱਜ ਮੇਰੇ ਖਿਆਲ ਮੁਤਾਬਕ ਸ਼ਾਇਦ ਉਹ CBI ਦੇ ਪੇਸ਼ ਨਹੀਂ ਹੋਣਾ, ਦੁਬਾਰਾ ਉਹਨੂੰ ਫੇਰ ਬੁਲਾਉਣਗੇ।
ਹੂੰ ਹੂੰ
ਤੇ ਇਹ ਇੱਕ ਕਿਸਮ ਦਾ ਡਰ ਹੁੰਦਾ ਹੈ।
ਡਰ
ਮੇਰਾ ਦਾਨੇਵਾਲੀਆ ਸਭ ਤਜਰਬਾ ਜਾਤੀ ਤੌਰ ਤੇ ਹੈ ਕਿ ਜਦੋਂ ਤੁਹਾਡੇ ਖਿਲਾਫ ਕੋਈ ਕੇਸ ਦਰਜ ਹੋ ਜੇ, ਜੇ ਤਾਂ ਤੁਸੀਂ ਫੜੇ ਗਏ ਤਾਂ 5 ਮਿੰਟਾਂ ਦੀ ਗੱਲ ਹੁੰਦੀ ਹੈ, 5 ਮਿੰਟਾਂ ਬਾਅਦ ਤੁਸੀਂ ਦੁਬਾਰਾ ਫਿਰ ਆਪਦੀ ਚੜ੍ਹਦੀ ਕਲਾ 'ਚ ਆਏ ਨਹੀਂ।
ਹੂੰ ਹੂੰ ਜੀ, ਆਪਦਾ, ਹਾਂਜੀ,
ਤੇ ਜੇ ਤੁਸੀਂ ਘਰੀ ਭੱਜ ਗਏ, ਡਰ ਗਏ, ਫੇਰ ਤੁਹਾਨੂੰ ਕੁਛ ਦੀ ਕੁਛ ਕਰਨਾ ਪੈਂਦਾ।
ਡਰ ਕੇ ਫਿਰ ਤਾਂ ਡਰ ਗਏ,
ਹੁਣ ਤੁਸੀਂ ਇਹ ਦੇਖੋ, ਮੈਨੂੰ ਜਿਹੜੀ ਨਵੀਂ ਇਨਫੋਰਮੇਸ਼ਨ ਮਿਲੀ ਆ, ਮੁੰਡਾ ਪ੍ਰਦੀਪ ਕਲੇਰ ਫੜਿਆ, ਡੇਰਾ ਮੁਖੀ ਨਾਲ ਸੰਬੰਧਿਤ ਹੈ ਜਿਹੜਾ, ਜਿਹਦੇ ਤੇ ਇਲਜ਼ਾਮ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦਾ, ਔਰ ਨਾਲ ਉਹਦੇ ਤੇ ਜਿਹੜਾ ਹੈਗਾ ਮੌੜ ਵਾਲਾ ਬੰਬ ਧਮਾਕਾ।
ਹੂੰ ਜੀ, ਅੰਜਾਮ ਦੇਣ, ਹੂੰ ਹੂੰ
ਕਹਿੰਦੇ ਜੀ ਹੁਣ ਪੁਲਿਸ ਦੀ ਕਸਟਡੀ 'ਚ ਉਹਦੀ ਇੰਟਰੋਗੇਸ਼ਨ ਜਿਹੜੀ ਹੋਈ ਹੈ, ਉਸ ਇੰਟਰੋਗੇਸ਼ਨ ਦੇ ਵਿੱਚ ਗੱਲਾਂ ਤਾਂ ਉਹਨੇ ਹੋਰ ਵੀ ਬਹੁਤ ਸਾਰੀਆਂ ਕਹੀਆਂ, ਹੌਲੀ ਹੌਲੀ ਆ ਜਾਣਗੀਆਂ ਬਾਹਰ।
ਹੂੰ ਹੂੰ
ਲੇਕਿਨ ਇੱਕ ਗੱਲ ਕਲੀਅਰ ਹੋ ਗਈ ਕਿ ਅਸਲ ਦੇ ਵਿੱਚ ਉਹਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ।
ਹੂੰ
ਲੰਬਾ ਸਮਾਂ ਭਗੌੜਾ ਰਿਹਾ ਸੀ ਤੇ ਭਗੌੜਾ ਰਹਿਣਾ ਬਹੁਤ ਮੁਸ਼ਕਲ ਹੁੰਦਾ।
ਮੁਸ਼ਕਲ ਹੁੰਦਾ।
ਫਿਰ ਅਗਲਾ ਦੇਖਦਾ ਵੀ ਆਪਣਾ ਕਾਰੋਬਾਰ ਵੀ ਸਾਰਾ ਖਤਮ ਹੋ ਗਿਆ, ਆਪਾਂ ਬਿਜ਼ਨਸਮੈਨ ਬੰਦੇ ਆ, ਇੱਧਰ ਕੰਮ ਕਰ ਸਕਦੇ ਆ।
ਹੂੰ ਹੂੰ
ਉਹਨੇ ਫਿਰ ਇਹ ਪ੍ਰਬੰਧ ਕੀਤਾ ਵੀ ਯਾਰ ਮੈਨੂੰ ਫੜ ਹੀ ਲਓ।
ਹੂੰ ਅੱਛਾ ਅੱਛਾ, ਸਰੈਂਡਰ ਕੀਤਾ, ਐਵੇਂ ਤਸਵੀਰਾਂ ਬਣਾ ਲਈਆਂ ਵੀ ਦੱਸਤਾ ਹੀ ਮੈਂ ਇੱਥੇ ਹੈਗਾ ਤੇ ਆ ਜਾਓ।
ਸਰੈਂਡਰ ਕੀਤਾ ਅਸਲ ਦੇ ਵਿੱਚ, ਸਰੈਂਡਰ ਕੀਤਾ, ਉਹ ਬਣਾ ਲਿਆ। ਹਾਂ, ਬਸ ਜਿਵੇਂ ਉਹਨੇ ਉੱਥੇ ਅਯੁੱਧਿਆ ਚੋਂ ਪਾਤੀ ਆਪਦੀ ਤਸਵੀਰ ਪਾਤੀ, ਫਿਰ ਉਹ ਤੋਂ ਬਾਅਦ ਉਹ ਗੁਰੂਗ੍ਰਾਮ ਆ ਗਿਆ, ਉੱਥੇ ਆ ਗਿਆ।
ਤਸਵੀਰ ਪਾਤੀ, ਹਾਂ।
ਉੱਥੇ ਗਏ ਜਿਵੇਂ ਆਪਾਂ ਮਾਲ ਦੇ ਵਿੱਚੋਂ ਫੜ ਲਿਆਉਣੇ ਹੁੰਦੇ, ਕੱਟਾ ਫੜ ਲਿਆਉਣੇ ਨੇ, ਕੰਨ ਲੈ ਕੇ ਉਹ ਆਂਹਦੇ ਆ ਜਾ ਭਾਈ, ਉਹਦਾ ਚਲੋ ਚਲੋ ਜੀ, ਉਹ ਜਾਂਦਾ ਰਿਹਾ।
ਹੂੰ ਹੂੰ ਆ ਜਾ, ਹਾਂ। ਹੂੰ ਹੂੰ
ਇਹ ਮੇਰਾ ਖਿਆਲ ਹੈ ਦੂਜਾ ਵੀ ਜਿਹੜੇ ਇੱਕ ਦੋ ਰਹਿੰਦੇ ਆ ਉਹ ਵੀ ਆ ਜਾਣਗੇ।
ਜੀ।
ਸੋ ਉਹ ਪੋਜੀਸ਼ਨ ਹੈ ਕਿ ਜਦੋਂ ਬੰਦਾ ਡਰਦਾ, ਡਰਦੇ ਨੂੰ ਜ਼ਿਆਦਾ ਡਰਾਉਂਦੇ, ਤੇ ਜਦੋਂ ਬੰਦਾ ਡਰ ਚੱਕਦੇ ਨਾ ਤੇ ਫਿਰ ਉਹਦੇ ਵਾਸਤੇ ਕੋਈ ਗੱਲ ਨਹੀਂ ਹੁੰਦਾ।
ਹੂੰ ਹੂੰ
ਹੁਣ ਜਿਹੜਾ ਅਖਿਲੇਸ਼ ਸਿੰਘ ਯਾਦਵ ਦਾ ਮੇਰਾ ਖਿਆਲ ਹੈ ਵੀ ਜਿਹੜਾ ਪੁਰਾਣਾ 11 ਸਾਲ ਦਾ ਮਾਮਲਾ ਹੈ ਉਹ ਕੱਟਾ ਕੱਟੀ ਨਿਕਲੀ ਜਾਊਗਾ ਵੀ ਜਿਹੜਾ ਕੁਝ ਕਰਨਾ ਕਰ ਲਓ, ਕਿਉਂਕਿ ਬਿਹਾਰ ਦੇ ਵਿੱਚ ਇਹਨਾਂ ਨੇ ਜੋ ਕੁਝ ਲਾਲੂ ਪਰਿਵਾਰ ਨੂੰ ਨਾਲ ਕੀਤਾ ਹੈ ਉਹਦਾ ਨਤੀਜਾ ਇਹ ਦੇਖੋ ਕਿ ਤੇਜਸਵੀ ਯਾਦਵ ਨੂੰ ਯਾਤਰਾ ਤੇ ਨਿਕਲਦਾ ਹੈ, ਅੱਧੀ ਅੱਧੀ ਰਾਤ ਤੱਕ ਲੋਕ ਉਹਨੂੰ ਵੇਟ ਕਰਦੇ ਹੈ।
ਜੀ, ਹੂੰ ਹੂੰ ਜੀ, ਹੂੰ ਹੂੰ ਜੀ।
ਜਿਵੇਂ ਸਮਝ ਲਓ ਵੀ ਕਿਸੇ ਜ਼ਮਾਨੇ ਦੇ ਵਿੱਚ, ਪੁਰਾਣੇ ਜ਼ਮਾਨੇ ਦੇ ਵਿੱਚ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਜਲਸੇ ਵਾਲੇ, ਉਹਨਾਂ ਨੂੰ ਲੋਕ ਉਡੀਕਦੇ ਹੁੰਦੇ ਸੀ ਆਪਣਾ ਮਨੋਰੰਜਨ ਕਰਨ ਵਾਸਤੇ।
ਹੂੰ ਹੂੰ ਬਿਲਕੁਲ।
ਤੇ ਪੋਲੀਟੀਕਲ ਲੀਡਰਾਂ ਨੂੰ ਜਿੱਥੇ ਲੋਕ ਨਫ਼ਰਤ ਕਰਦੇ ਆ, ਉੱਥੇ ਇੱਕ ਲੀਡਰ ਨੂੰ ਲੋਕ ਜੇ ਸੁਣਨ ਵਾਸਤੇ ਆਉਂਦੇ ਤੇ ਇਹਦਾ ਮਤਲਬ ਹੈ ਕਿ ਉਹਦਾ ਡਰ ਚੁੱਕਿਆ ਗਿਆ, ਉਹ ਲੋਕਾਂ 'ਚ ਚਲਾ ਗਿਆ।
ਚੁੱਕਿਆ ਗਿਆ, ਹੂੰ ਹੂੰ
ਔਰ ਲੋਕ ਜਿਹੜੇ ਆ ਯੋਧੇ ਬੰਦੇ ਨੂੰ, ਸੂਰਮੇ ਬੰਦੇ ਨੂੰ, ਦਲੇਰ ਬੰਦੇ ਨੂੰ ਪਸੰਦ ਕਰਦੇ ਆ।
ਹੂੰ ਹੂੰ
ਸਾਡੇ ਲੋਕਾਂ ਦਾ ਕਰੈਕਟਰ ਹੈ ਜੀ।
ਬਿਲਕੁਲ। ਸੋ ਪ੍ਰੋਗਰਾਮ ਚੱਲ ਰਿਹਾ ਜੀ shmadan ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਜੇਕਰ ਇਸ ਪ੍ਰੋਗਰਾਮ ਨੂੰ ਤੁਸੀਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਐਡਵਰਟੀਜ਼ਮੈਂਟ ਚਲਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9780141741 ਤੇ। ਤੇ ਹੁਣ ਥੋੜ੍ਹਾ ਜਿਹਾ ਪਹਾੜਾਂ ਵੱਲ ਨੂੰ ਹੋ ਜਾਈਏ, ਫਿਰ Punjab ਕੰਨੀ ਨੂੰ ਆਵਾਂਗੇ। ਕੀ ਬਣਿਆ ਜੀ ਫਿਰ ਹਿਮਾਚਲ ਦੇ ਵਿੱਚ? ਕਾਂਗਰਸ ਨੇ ਕੁਛ ਕੀਤਾ ਡੈਮੇਜ ਕੰਟਰੋਲ?
ਲਗਭਗ ਇੱਕ ਵਾਰੀ ਤਾਂ ਹੋ ਗਿਆ, ਪਰ ਇਹ ਰਹਿੰਦਾ ਕਿੰਨਾ ਕੁ ਚਿਰ ਹੈ ਨਿਰਭਰ ਇਸ ਗੱਲ ਤੇ ਹੈ, ਕਿਉਂਕਿ ਜਦੋਂ ਸੰਕਟ ਖੜਾ ਹੋ ਗਿਆ ਸੀ ਤੇ ਸੰਕਟ ਖੜਾ ਹੋਣ ਤੋਂ ਬਾਅਦ ਦਬਾ ਦਬ ਹਾਈ ਕਮਾਂਡ ਨੇ ਸੋਚਿਆ ਕਿ ਹੁਣ ਕੀ ਕੀਤਾ ਜਾਵੇ।
ਹੂੰ ਹੂੰ ਜੀ ਜੀ ਹੂੰ ਹੂੰ
ਇਹ ਮੇਰਾ ਖਿਆਲ ਹੈ ਦਾਨੇਵਾਲੀਆ ਸਾਹਿਬ ਪਹਿਲਾ ਮੌਕਾ ਹੈ ਜਦੋਂ ਕਾਂਗਰਸ ਹਾਈ ਕਮਾਂਡ ਸੁਚੇਤ ਹੋਈ ਹੈ ਤੇ ਇਸ ਰੀਜਨ ਦੇ ਵਿੱਚ ਇੱਕੋ ਇੱਕ ਸਰਕਾਰ ਜਿਹਨੂੰ ਬਚਾਉਣ ਵਾਸਤੇ ਉਹਨਾਂ ਨੇ ਤਰੱਦਦ ਕੀਤਾ, ਇਹ ਇੱਕ ਸਲਾਹੁਣਯੋਗ ਕਦਮ ਹੈ।
ਜੀ ਹੂੰ ਹੂੰ
ਰਾਹੁਲ ਗਾਂਧੀ ਇਸ ਵੇਲੇ ਦੇਸ਼ ਦੇ ਵਿੱਚ ਹੈ ਨਹੀਂਗਾ, ਉਹ ਇੰਗਲੈਂਡ 'ਚ ਗਿਆ ਔਰ ਉੱਥੇ ਉਹਨਾਂ ਨੇ ਸ਼ਾਇਦ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਭਾਸ਼ਣ ਦੇਣਾ ਔਰ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ, 2 ਦਿਨ ਲਾ ਕੇ ਉਹਨੇ ਉਧਰੋਂ ਆ ਜਾਣਾ।
ਜੀ, ਜੀ।
ਇੱਥੇ ਜਿਹੜੇ ਹੈਗੇ ਆ ਜਾਂ ਤਾਂ ਮਿਸਟਰ ਮੱਲਿਕਾਰਜੁਨ ਖੜਗੇ ਹੈ ਤੇ ਜਾਂ ਸੋਨੀਆ ਗਾਂਧੀ ਦੀ ਬੇਟੀ ਹੈ ਜਿਹੜੀ ਪ੍ਰਿਯੰਕਾ ਗਾਂਧੀ, ਉਹ ਹੈ।
ਹੂੰ ਹੂੰ ਜੀ।
ਔਰ ਉੱਥੋਂ ਦੱਸਦੇ ਕਹਿੰਦੇ ਵੀ ਰਾਹੁਲ ਗਾਂਧੀ ਨੇ ਪਲੈਨਿੰਗ ਬਣਾਈ ਕਿ ਇਮੀਡੀਏਟ ਜਿਹੜੇ ਹੈਗੇ ਬੜੇ ਪਾਵਰਫੁੱਲ ਬੰਦੇ ਆ ਜਿਹੜੇ, ਉਹਨਾਂ ਨੂੰ ਸ਼ਿਮਲਾ ਭੇਜਿਆ ਜਾਵੇ ਤੇ ਜਿਹੜਾ ਸੰਕਟ ਆ ਉਹ 'ਤੇ ਕਾਬੂ ਪਾਇਆ ਜਾਵੇ।
ਹੂੰ ਹੂੰ ਜੀ।
ਕਿਉਂਕਿ 6 ਬੰਦਿਆਂ ਨੇ ਜਿਹੜੀ ਹੈਗੇ ਕਾਂਗਰਸ ਪਾਰਟੀ ਦੇ 6 ਬੰਦਿਆਂ ਨੇ ਆਪਣੀ ਪਾਰਟੀ ਦੇ ਹੁਕਮ ਨੂੰ ਉਲੰਘ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੇ ਉਲਟ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਉਹਨੂੰ ਆਪਣੀਆਂ ਵੋਟਾਂ ਪਾਤੀਆਂ ਤੇ ਬਰਾਬਰ ਬਰਾਬਰ ਰਹਿ ਗਈਆਂ ਸੀ ਦੋਨਾਂ ਤਰ੍ਹਾਂ ਦੀਆਂ ਵੋਟਾਂ ਤੇ ਉਹ ਟਾਸ ਦੇ ਵਿੱਚ ਜਿੱਤ ਗਿਆ।
ਜੀ ਹੂੰ ਹੂੰ ਜੀ।
ਕਾਂਗਰਸ ਪਾਰਟੀ ਦਾ ਕੈਂਡੀਡੇਟ ਜਿਹੜਾ ਕਾਨੂੰਨ ਦਾ ਬਹੁਤ ਵੱਡਾ ਮਾਹਰ ਹੈ ਔਰ ਜਿਹਨੂੰ ਕਿਹਾ ਜਾਂਦਾ ਕਿ ਕੰਸਟੀਟਿਊਸ਼ਨ ਮਾਮਲਿਆਂ ਦੀ ਸਪੈਸ਼ਲਾਈਜੇਸ਼ਨ ਉਹਨੇ ਕੀਤੀ ਹੈ, ਉਹ ਬੰਦਾ ਜਿਹੜਾ ਹਾਰ ਗਿਆ ਤੇ ਉਹਨੂੰ ਨਮੋਸ਼ੀ ਨਾਲ ਹੀ ਮਤਲਬ ਸ਼ਿਮਲੇ ਤੋਂ ਦਿੱਲੀ ਨੂੰ ਜਾਣਾ ਪਿਆ।
ਹੂੰ ਹੂੰ ਜੀ, ਹੂੰ ਹੂੰ
ਹੁਣ ਇਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਤੋਂ ਬਾਅਦ ਸਰਕਾਰ ਡਿੱਗ ਸਕਦੀ ਹੈ, ਕਿਉਂਕਿ ਸਰਕਾਰ ਦੇ ਕੋਲੇ ਜਿਹੜੇ ਹੈਗੇ ਜੋ 6 ਬੰਦੇ ਨਿਕਲ ਗਏ, 40 ਚੋਂ ਰਹਿ ਗਏ 34 ਤੇ 34 ਦੇ ਵਿੱਚੋਂ ਵੀ ਹਲਚਲ ਹੋ ਸਕਦੀ ਹੈ, ਤੇ ਇਹ ਗੜਬੜ ਕਾਫੀ ਸੀ।
ਜੀ,
ਇਮੀਡੀਏਟ ਫਿਰ ਜਿਹੜੇ ਹੈਗੇ ਹੈ ਡੀਕੇ ਸ਼ਿਵ ਕੁਮਾਰ ਡਿਪਟੀ ਮੁੱਖ ਮੰਤਰੀ ਹੈ ਕਰਨਾਟਕਾ ਦੇ ਔਰ ਉਹਨਾਂ ਨੂੰ ਸੰਕਟ ਮੋਚਕ ਸਮਝਿਆ ਜਾਂਦਾ, ਉਹ ਭੁਪਿੰਦਰ ਸਿੰਘ ਹੁੱਡਾ, ਇਹਨਾਂ ਨੂੰ ਬਤੌਰ ਅਬਜ਼ਰਵਰ ਬਣਾ ਕੇ ਭੇਜਿਆ ਗਿਆ ਕਿ ਤੁਸੀਂ ਪਹੁੰਚੋ।
ਜੀ, ਹੂੰ ਹੂੰ
ਨਾਲ ਦੀ ਨਾਲ ਹੀ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਸਤੀਸ਼ ਬਘੇਲ ਔਰ ਉਧਰੋਂ ਰਾਜੀਵ ਸ਼ੁਕਲਾ ਜਿਹੜੇ ਇੱਥੇ ਪਹਿਲਾਂ ਇੰਚਾਰਜ ਰਹੇ ਹੈ, ਹੁਣ ਵੀ ਇੰਚਾਰਜ ਹੀ ਹੈ, ਵੈਸੇ ਉਹਨਾਂ ਦੀ ਜ਼ਿਆਦਾ ਜਿਹੜੇ ਕਹਿੰਦੇ ਆ ਉਹ ਕ੍ਰਿਕਟ ਦੇ ਵਿੱਚ ਦਿਲਚਸਪੀ ਰੱਖਦੇ, ਉਹ ਵੀ ਆਏ।
ਜੀ ਹੂੰ ਹੂੰ ਜੀ।
ਉਹਨਾਂ ਨੇ ਆ ਕੇ ਫਿਰ ਇੱਥੇ ਮੱਥਾ ਫੋੜੀ ਕੀਤੀ, ਕਿਉਂਕਿ ਕੱਲ ਜਦੋਂ ਇਹ ਸੰਕਟ ਖੜਾ ਹੋਇਆ, ਜਿਸ ਵੇਲੇ ਆਪਾਂ ਕੱਲ ਵੀ ਸ਼ਾਇਦ ਜ਼ਿਕਰ ਕੀਤਾ ਸੀ ਕਿ ਜਦੋਂ ਮਿਸਟਰ ਮਨੂ ਸਿੰਘ ਵੀ ਹਾਰ ਗਏ, ਉਹ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ ਸੁੱਖੂ ਦਾ ਨਾਲ ਸੀ, ਬਿਕਰਮਾਦਿੱਤਿਆ ਸਿੰਘ ਜਿਹੜਾ ਹੈਗਾ ਉਹਦਾ ਬੇਟਾ ਵੀਰਭੱਦਰ ਸਿੰਘ ਦਾ, ਉਹ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਸੀ ਔਰ ਉਹਨੇ ਨਾਲ ਦੀ ਨਾਲ ਆਪਦਾ ਅਸਤੀਫਾ ਵੀ ਦਿੱਤਾ ਕੱਲ ਕਿ ਜੀ ਮੈਂ ਵੀ ਆਪਦਾ ਅਸਤੀਫਾ ਦੇਣਾ, ਇਹ ਮੇਰੀ ਜਿਹੜੀ ਹੈਗੀ ਹੈ ਕੌਂਸ਼ੀਅਸ ਅਲਾਉ ਨਹੀਂ ਕਰਦੀ, ਕਿਉਂਕਿ ਜਿਹੜੇ ਸਾਡੇ ਵਰਕਰ ਆ ਸਾਨੂੰ ਜਲੀਲ ਕੀਤਾ ਜਾਂਦਾ, ਸਾਡੀ ਪੁੱਛਗਿੱਛ ਨਹੀਂ ਹੈ।
ਹੂੰ ਹੂੰ ਜੀ, ਹੂੰ ਹੂੰ ਵੀਰਭੱਦਰ ਦਾ, ਹੂੰ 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 ਜੀ।
ਕਾਫੀ ਇਲਜ਼ਾਮ ਜੇ ਲਾ ਕੇ ਉਹਨੇ ਆਪਣਾ ਅਸਤੀਫਾ ਦਿੱਤਾ ਸੀ। ਤਾਂ ਫਿਰ ਜਿਹੜੇ ਇਹ ਅਬਜ਼ਰਵਰ ਆਏ, ਇਹਨਾਂ ਅਬਜ਼ਰਵਰਾਂ ਨੇ ਆ ਕੇ ਉਹਨਾਂ ਨਾਲ ਤਾਲਮੇਲ ਕੀਤਾ ਦੋਨਾਂ ਮਾਂ ਪੁੱਤਾਂ ਨਾਲ, ਕਿਉਂਕਿ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨ ਆ ਉਹਦੀ ਮਾਂ ਪਰਤਵਾ ਸਿੰਘ, ਉਹਨੂੰ ਵੀ ਉਹਨਾਂ ਨੇ ਕਨਵਿੰਸ ਕੀਤਾ, ਉਹਨੂੰ ਵੀ ਕਨਵਿੰਸ ਕੀਤਾ, ਤੇ ਫਿਰ ਉਹਨੇ ਕਹਿਤਾ ਚਲੋ ਮੈਂ ਪ੍ਰੈਸ ਨਹੀਂ ਕਰਦਾ ਆਪਣੇ ਅਸਤੀਫੇ ਦੇ ਉੱਤੇ, ਜੇ ਮੇਰਾ ਅਸਤੀਫਾ ਮੁੱਖ ਮੰਤਰੀ ਨੇ ਪ੍ਰਵਾਨ ਕਰਨਾ ਕਰੇ, ਨਹੀਂ ਕਰਨਾ ਨਾ ਕਰੇ।
ਹੂੰ ਹੂੰ ਜੀ, ਹੂੰ ਹੂੰ ਜੀ।
ਕੱਲ੍ਹ ਇਹ ਵੀ ਖਬਰਾਂ ਆ ਗਈਆਂ ਸੀਗੀਆਂ ਕਿ ਮੁੱਖ ਮੰਤਰੀ ਨੇ ਵੀ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰਤੀ, ਬਾਅਦ ਦੇ ਵਿੱਚ ਕਹਿਤਾ ਅਸਤੀਫਾ ਦੇਤਾ, ਤੇ ਫਿਰ ਉਹਨਾਂ ਦੀ ਕੰਟਰਡਿਕਸ਼ਨ ਵੀ ਆ ਗਈ ਕਿ ਅਸਤੀਫਾ ਨਹੀਂ ਦਿੱਤਾ, ਇਹ ਤਾਂ ਬੀਜੇਪੀ ਵੱਲੋਂ ਪ੍ਰਚਾਰ ਕੀਤਾ ਜਾਂਦਾ।
ਹੂੰ ਹੂੰ ਜੀ।
ਲੇਕਿਨ ਰਾਤ ਪੈਂਦਿਆਂ ਪੈਂਦਿਆਂ ਜਦੋਂ ਕਾਫੀ ਮੱਥਾ ਪੋਚੀ ਕੀਤੀ ਅਬਜ਼ਰਵਰਸ ਨੇ, ਤੇ ਫਿਰ ਬਿਕਰਮਾਦਿੱਤਿਆ ਸਿੰਘ ਨੇ ਕਹਿਤਾ ਸੀ ਵੀ ਕੋਈ ਗੱਲ ਨਹੀਂ, ਮੈਂ ਆਪਣਾ ਅਸਤੀਫਾ ਵਾਪਸ ਲੈ ਲੈਣਾ, ਮੈਂ ਹਾਈ ਕਮਾਂਡ ਦੇ ਨਾਲ ਆ, 1962 ਤੋਂ ਸਾਡਾ ਪਰਿਵਾਰ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਤੇ ਅਸੀਂ ਕਾਂਗਰਸ ਪਾਰਟੀ ਦਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ ਨਹੀਂ ਜੀ।
ਪਰਤਵਾ ਸਿੰਘ ਨੇ ਕਿਹਾ ਵੀ ਸਾਡੇ ਕੈਂਡੀਡੇਟ ਹਾਰ ਗਿਆ, ਬਹੁਮਤ ਹੋਣ ਦੇ ਬਾਵਜੂਦ ਇਹਦਾ ਸਾਨੂੰ ਦੁੱਖ ਹੈ ਔਰ ਅਸੀਂ ਇਸ ਗੱਲ ਤੋਂ ਦੁਖੀ ਹਾਂ।
ਹੂੰ ਹੂੰ ਜੀ।
ਇੱਕ ਪਾਸੇ ਤਾਂ ਇਹ ਪ੍ਰੋਗਰਾਮ ਹੋ ਰਿਹਾ ਸੀ, ਸਵੇਰੇ ਉਹਨਾਂ ਨੇ ਇੱਕ ਬ੍ਰੇਕਫਾਸਟ ਕੀਤਾ।
ਹੂੰ
ਬ੍ਰੇਕਫਾਸਟ ਦੇ ਉੱਤੇ ਜਿਹਨਾਂ ਲੋਕਾਂ ਨੂੰ ਬੁਲਾਇਆ ਸੀ ਉਹਦੇ ਵਿੱਚ ਨਾ ਤਾਂ ਪਰਤਵਾ ਸਿੰਘ ਗਈ ਤੇ ਨਾ ਹੀ ਗਿਆ ਬਿਕਰਮਾਦਿੱਤਿਆ ਸਿੰਘ, ਔਰ 3 MLA ਹੋਰ ਨਹੀਂ ਗਏ।
ਵਿਕਰਮ ਦਿੱਤੇ ਜੀ, ਹੂੰ ਹੂੰ
ਇਹਦਾ ਮਤਲਬ ਕਿ 5 MLA ਹਲੇ ਤੱਕ ਵੀ ਪਾਸੇ ਸੀ।
ਹੂੰ ਹੂੰ
ਖੈਰ ਉਹ ਤੋਂ ਬਾਅਦ ਉਹਨਾਂ ਨੇ ਫੇਰ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਫਿਰ ਉਹ ਕਹਿੰਦੇ ਚਲੋ ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ ਔਰ CM house ਚੱਲਦੇ ਹੈ।
ਜੀ, ਹੂੰ ਹੂੰ
ਦੋਨਾਂ ਮਾਂ ਪੁੱਤਾਂ ਨੇ ਜਵਾਬ ਦਿੱਤਾ ਵੀ ਅਸੀਂ CM house ਨਹੀਂ ਜਾਂਦੇ, ਮਤਲਬ ਜਿਹੜਾ ਉਹਨਾਂ ਦਾ ਰੰਜ ਸੀ ਉਹ ਰੰਜ ਨੂੰ ਉਹਨਾਂ ਨੇ ਬਰਕਰਾਰ ਰੱਖਿਆ।
ਹੂੰ ਹੂੰ
ਫਿਰ ਇਹ ਗੱਲ ਹੋਈ ਹੈ ਜੋ ਪਰਤਵਾ ਸਿੰਘ ਨੇ ਕਹੀ ਹੈ ਕਿ ਉਹਨਾਂ ਨੇ ਜਿਹੜੇ ਅਬਜ਼ਰਵਰ ਆਏ ਸੀ ਉਹਨਾਂ ਨੇ ਸ਼ੇਅਰ ਕੀਤਾ, ਇੱਕ ਕੋਆਰਡੀਨੇਸ਼ਨ ਕਮੇਟੀ ਹੈ ਜਿਹੜੀ ਉਹ ਬਣਾਉਣ ਦਾ ਫੈਸਲਾ ਹੋਇਆ ਕਿ ਸਰਕਾਰ ਉਸ ਕੋਆਰਡੀਨੇਸ਼ਨ ਕਮੇਟੀ ਦੇ ਮੁਤਾਬਕ ਹੀ ਚੱਲੂਗੀ, ਜਿਹੜੀ ਫੈਸਲੇ ਉਹ ਲਊਗੀ।
ਜੀ। ਹੂੰ ਹੂੰ ਜੀ।
ਇਹ ਕੁਝ ਕਰਨ ਤੋਂ ਬਾਅਦ ਡੀਕੇ ਸ਼ਿਵ ਕੁਮਾਰ ਨੇ ਫਿਰ ਉਹਨਾਂ ਨੂੰ ਮਨਾਇਆ ਵੀ ਕੋਈ ਗੱਲ ਨਹੀਂ, ਸੀਐਮ ਹਾਊਸ ਤਾਂ ਸਭ ਦਾ ਸਾਂਝਾ ਹੀ ਹੈ, ਚਲੋ ਆਪਾਂ ਚੱਲਦੇ ਹਾਂ।
ਹੂੰ ਹੂੰ
ਉੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਵਗੈਰਾ ਕਰਤੀ ਹੈ।
ਜੀ।
ਔਰ ਇਸੇ ਸਮੇਂ ਦੌਰਾਨ ਫਿਰ ਖਬਰ ਇਹ ਆ ਗਈ ਕਿ ਜਿਹੜੇ ਵਿਧਾਇਕਾਂ ਨੇ ਵੋਟ ਪਾਈ ਸੀ ਉਲਟ, ਉਹਨਾਂ ਦੇ ਖਿਲਾਫ ਇੱਕ ਕੰਪਲੇਂਟ ਕੀਤੀ ਸੀ ਕਾਂਗਰਸ ਪਾਰਟੀ ਵੱਲੋਂ ਕਿ ਇਹਨਾਂ ਨੇ ਡਿਸਪਲਿਨ ਦੀ ਉਲੰਘਣਾ ਕੀਤੀ ਹੈ, ਦਲ ਬਦਲੀ ਕੀਤੀ ਹੈ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਭਾਵੇਂ ਇਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾਵੇ।
ਜੀ। ਹੂੰ ਹੂੰ ਉਲੰਘਣਾ ਕੀਤੀ ਹੈ। ਹੂੰ ਹੂੰ
ਔਰ ਉਹਦੇ ਤੇ ਕੱਲ੍ਹ ਸੁਣਵਾਈ ਹੋਈ।
ਜੀ।
ਸੁਣਵਾਈ ਹੋਣ ਵੇਲੇ ਸਤਿਆਪਾਲ ਜੈਨ ਜਿਹੜੇ ਵੱਡੇ ਵਕੀਲ ਵੀ ਹੈ, ਮੇਰਾ ਖਿਆਲ ਸ਼ਾਇਦ ਐਡੀਸ਼ਨਲ ਸੋਲਿਸਿਟਰ ਜਨਰਲ ਵੀ ਹੈ ਭਾਰਤ ਸਰਕਾਰ ਦੇ, ਔਰ ਪਹਿਲਾਂ ਇੱਥੋਂ ਆਪਣੇ ਐਮਪੀ ਵੀ ਰਹੇ ਹੈ, ਇਸ ਵੇਲੇ ਉਹ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਹੈਗੇ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਉਹ ਗਏ ਉਚੇਚੇ ਤੌਰ ਤੇ ਸ਼ਿਮਲੇ, ਉਹਨਾਂ ਨੇ ਬਹਿਸ ਕੀਤੀ ਔਰ ਉਹਨਾਂ ਨੇ ਪੁਆਇੰਟ ਬਣਾਇਆ ਸੀ ਕਿ ਘੱਟੋ ਘੱਟ ਇਸ ਮਾਮਲੇ ਦੇ ਵਿੱਚ 7 ਦਿਨ ਦਾ ਨੋਟਿਸ ਦੇਣਾ ਹੁੰਦਾ, ਬੰਦਿਆਂ ਤੋਂ ਜਵਾਬ 7 ਦਿਨਾਂ ਦੇ ਵਿੱਚ ਲੈਣਾ ਹੁੰਦਾ ਹੈ, ਤੇ ਤੁਸੀਂ 7 ਦਿਨਾਂ ਦਾ ਟਾਈਮ ਦਿੱਤਾ, ਤੁਸੀਂ ਅੱਜ ਹੀ ਇਹਨਾਂ ਦੀ ਸੁਣਵਾਈ ਕਰ ਲਈ।
ਹੂੰ ਹੂੰ ਜੀ। ਕਰ ਦਿਓ।
ਸਪੀਕਰ ਸਾਹਿਬ ਕਹਿੰਦੇ ਨਹੀਂ ਜੀ, ਮੈਂ ਤਾਂ ਸੁਣਵਾਈ ਕਰਤੀ, ਮੈਂ ਤਾਂ ਸੁਣਵਾਈ ਕਰਨੀ ਕਰਨੀ।
ਹੂੰ ਹੂੰ
ਸੁਣਵਾਈ ਸੁਣਨ ਤੋਂ ਬਾਅਦ ਉਹਨਾਂ ਨੇ ਫੈਸਲਾ ਰਿਜ਼ਰਵ ਰੱਖ ਲਿਆ ਸੀ।
ਜੀ।
ਅੱਜ ਸਵੇਰੇ ਉਹਨਾਂ ਨੇ ਫੈਸਲਾ ਸੁਣਾਤਾ ਕਿ ਛੇਆਂ ਨੂੰ ਜਿਹੜਾ ਹੈਗਾ ਡਿਸਕੁਆਲੀਫਾਈ ਕੀਤਾ ਜਾਂਦਾ ਹੈ।
ਹੂੰ ਹੂੰ ਜੀ।
ਹੁਣ ਡਿਸਕੁਆਲੀਫਾਈ ਇਹ ਨਹੀਂ ਕਿ ਉਹਨਾਂ ਨੇ ਵੋਟ ਨਹੀਂ ਪਾਈ, ਕਿ ਉਹਨਾਂ ਨੇ ਵੋਟ ਦੂਜੇ ਪਾਸੇ ਕਿਉਂ ਪਾਈ ਹੈ, ਕਿਉਂਕਿ ਇਹਨਾਂ ਮਾਮਲਿਆਂ ਦੇ ਵਿੱਚ ਵਿਪ ਨਹੀਂ ਪੈ ਹੁੰਦਾ, ਬਗੈਰ ਵਿਪ ਤੋਂ ਵੋਟ ਪਾਉਣੀ ਪੈਂਦੀ ਹੈ, ਕਿਉਂਕਿ ਜੇ ਤੁਸੀਂ ਵਿਪ ਜਾਰੀ ਕਰੋਗੇ ਤਾਂ ਇਹਦਾ ਮਤਲਬ ਬੰਦੇ ਦੀ ਜਿਹੜੀ ਆਜ਼ਾਦ ਸੋਚ ਹੈ ਉਹਦੇ ਤੇ ਅਟੈਕ ਹੋਊ।
ਹੂੰ ਹੂੰ ਜੀ। ਹੂੰ ਹੂੰ ਵਿਪ ਤਾਂ ਹੁੰਦਾ ਨਹੀਂ। ਹੂੰ ਹੂੰ
ਉਹਨਾਂ ਨੇ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਪਾਓ ਜੋ ਮਰਜ਼ੀ ਕਰੋ। ਹੁਣ ਜਿਹੜੀ ਜਿਨ੍ਹਾਂ ਨੂੰ ਉਹਨਾਂ ਨੇ ਡਿਸਕੁਆਲੀਫਾਈ ਕੀਤਾ ਉਹ ਇਹ ਕੀਤਾ ਹੈ ਕਿ ਇਹ ਹੁਕਮ ਦਿੱਤਾ ਗਿਆ ਸੀ ਵਿਪ ਦੇ ਰਾਹੀਂ ਕਿ ਤੁਸੀਂ ਹਾਊਸ ਦੇ ਵਿੱਚ ਹਾਜ਼ਰ ਰਹਿਣਾ, ਤੇ ਇਹ ਬੰਦੇ ਜਿਹੜੇ ਆ ਹਾਊਸ ਦੇ ਵਿੱਚੋਂ ਚਲੇ ਗਏ ਸੀ।
ਜੀ। ਹੂੰ ਹੂੰ ਜੀ। ਹੂੰ ਹੂੰ
ਮੈਂ ਬਾਗੀਆਂ ਦੇ ਵਿੱਚੋਂ ਵੀ ਇੱਕ ਬੰਦੇ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਵੀ ਅਸੀਂ ਗਏ, ਜਾ ਕੇ ਅਸੀਂ ਹਾਜ਼ਰੀ ਲਾਈ ਹੈ, ਹਾਜ਼ਰੀ ਲਾ ਕੇ ਅਸੀਂ ਰਹੇ ਹਾਂ ਉੱਥੇ, ਉਹ ਤੋਂ ਬਾਅਦ ਅਸੀਂ ਜਿਹੜੇ ਹੈਗੇ ਜਦੋਂ ਆਪਣਾ ਵਿੱਚੋਂ ਛੱਡ ਕੇ ਚਲੇ ਗਏ ਸੀ।
ਜੀ।
ਹੁਣ ਦਾਨੇਵਾਲੀਆ ਸਾਹਿਬ, ਜੇ ਉਹਨਾਂ ਦੀ ਰਿਕਾਰਡ ਦੇ ਵਿੱਚ ਹਾਜ਼ਰੀ ਲੱਗ ਗਈ ਹੈ ਤੇ ਉਹਨਾਂ ਨੂੰ ਇਹ ਕਹਿਤਾ ਕਿ ਤੁਸੀਂ ਜਿਹੜੇ ਆਏ ਨਹੀਂ ਤੇ ਤੁਹਾਨੂੰ ਡਿਸਕੁਆਲੀਫਾਈ ਕੀਤਾ ਜਾਂਦਾ ਹੈ।
ਹੂੰ ਹੂੰ ਜੀ।
ਵੈਸੇ ਉਹਨਾਂ ਨੇ ਕਹਿਤਾ ਕਿ ਅਸੀਂ ਹਾਈ ਕੋਰਟ ਜਾਵਾਂਗੇ ਔਰ ਚੁਣੌਤੀ ਦੇਵਾਂਗੇ, ਕਿਉਂਕਿ ਕਈ ਥਾਵਾਂ ਤੇ ਤਾਂ ਸਪੀਕਰ ਜਿਹੜਾ ਸਾਲ ਸਾਲ ਦੋ ਦੋ ਸਾਲ ਫੈਸਲੇ ਹੀ ਨਹੀਂ ਕਰਦੇ, ਤੇ ਕਿੱਥੇ 24 ਘੰਟਿਆਂ ਦੇ ਵਿੱਚ ਕਰਤਾ।
ਹੂੰ ਹੂੰ ਬਿਲਕੁਲ ਬਿਲਕੁਲ।
ਮੇਰੇ ਖਿਆਲ ਮੁਤਾਬਕ ਜੇ ਇਹ ਮਾਮਲਾ ਹਾਈ ਕੋਰਟ ਚਲਾ ਗਿਆ ਤਾਂ ਹਾਈ ਕੋਰਟ ਜ਼ਰੂਰ ਦੇਖੂਗੀ ਕਿ ਉਹਨਾਂ ਨੂੰ ਆਪਣੀ ਜਿਹੜੀ ਜ਼ਮੀਰ ਦੀ ਆਵਾਜ਼ ਮੁਤਾਬਕ ਜੇ ਉਹਨਾਂ ਨੇ ਵੋਟਾਂ ਪਾਈਆਂ, ਉਹਨਾਂ ਮਤਲਬ ਬਹਾਨਾ ਇਹ ਬਣਾ ਕੇ ਕਿ ਉਹ ਉਹਨਾਂ ਨੇ ਵਿਪ ਦੀ ਉਲੰਘਣਾ ਕੀਤੀ ਹੈ, ਉਹ ਹਾਜ਼ਰ ਨਹੀਂ ਰਹੇ ਸਦਨ ਦੇ ਵਿੱਚ, ਤੇ ਉਹ ਇਹਨਾਂ ਨੂੰ ਜਿਹੜਾ ਹੈਗਾ ਡਿਸਕੁਆਲੀਫਾਈ ਕੀਤਾ ਹੈ, ਨਜਾਇਜ਼ ਹੈ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਸੰਭਾਵਨਾ ਇਹ ਹੈ ਕਿ ਉਹ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਰਿਲੀਫ ਮਿਲ ਜਾਣੀ ਹੈ। ਇਸ ਲਈ ਮੈਂ ਕਹਿੰਦਾ ਕਿ 6 ਤਾਂ ਉਹ ਹੋ ਗਏ, ਉਹ ਤੋਂ ਬਾਅਦ ਫੇਰ ਜੇ ਕੁਝ ਹੋਰ ਟੁੱਟ ਗਏ ਫਿਰ ਸਰਕਾਰ ਰਹਿ ਹੀ ਨਹੀਂ ਸਕਦੀ, ਕਿਉਂਕਿ ਹਾਲਤ ਇਹ ਹੈ ਕਿ ਸੁੱਖੂ ਕਿੰਨਾ ਕੁ ਨਰਮ ਹੁੰਦਾ ਹੈ।
ਹੂੰ ਹੂੰ ਫਿਰ ਤਾਂ ਸਰਕਾਰ ਗਈ, ਹੂੰ ਹੂੰ ਹੂੰ
ਜਿਹੜੀ ਵੀਰਭੱਦਰ ਸਿੰਘ ਦੇ ਬੇਟੇ ਨੇ
ਸੁੱਖੂ ਕਹਿੰਦਾ ਅਖੀਰਲੇ ਦਮ ਤੱਕ ਲੜੂੰਗਾ ਤੂੰ।
ਅਖੀਰਲੇ ਦਮ ਤੱਕ ਕਾਂਗਰਸ ਕਹਿੰਦਾ ਜਾਂ ਆਪ ਕਹਿੰਦਾ?
ਆਪ।
ਜੇ ਤਾਂ ਆਪ ਕਹਿੰਦਾ ਤੇ ਫਿਰ ਡੀਕੇ ਸ਼ਿਵ ਕੁਮਾਰ ਹੋਰਾਂ ਦੀ ਤਾਂ ਲੋੜ ਹੀ ਨਹੀਂ ਸੀ।
ਹੂੰ ਹੂੰ
ਫਿਰ ਉਹਨੇ ਕਹਿੰਦਾ ਵੀ ਜਾਓ ਜੀ ਤੁਸੀਂ, ਮੈਂ ਜੂਝਦਾ ਇਕੱਲਾ ਹੀ।
ਹੂੰ
ਉਹ ਤਾਂ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਕਮਾਉਣ ਦੀਆਂ ਹੋਰ ਹੁੰਦੀਆਂ ਨੇ। ਅਗਲੇ ਦਿਨ ਦੇਖਦੇ ਹਾਂ ਵੀ ਹੁੰਦਾ ਕੀ ਹੈ।
ਜੀ ਜੀ। ਤੇ ਹੁਣ ਗੱਲ ਆਈ ਹੈ ਜੀ Punjab ਦੇ ਵਿੱਚ, ਫਿਰ ਰੱਦ ਕਰਤੇ, ਭੰਗ ਕਰਤੀਆਂ ਜੀ ਪੰਚਾਇਤਾਂ ਸਾਰੀਆਂ Punjab ਦੀਆਂ, ਬੜੇ ਵਾਰੀ ਪਹਿਲਾਂ ਵੀ ਹੋਈਆਂ। ਤੇ
ਨਹੀਂ, ਖੈਰ ਗੱਲ ਹੈ ਜਿਹੜੀ 73ਵੀਂ ਸੋਧ ਹੈ ਕੰਸਟੀਟਿਊਸ਼ਨ ਦੇ ਵਿੱਚ ਪੰਚਾਇਤਾਂ ਨੂੰ ਵੱਧ ਪਾਵਰਾਂ ਦੇਣ ਵਾਸਤੇ ਜਿਹੜੀ ਕੀਤੀ ਹੈ। ਤੁਸੀਂ ਯਾਦ ਕਰੋ ਇੱਕ ਜ਼ਮਾਨਾ ਉਹ ਸੀ ਜਦੋਂ 8-8 ਸਾਲ, 9-9 ਸਾਲ, ਕਈ ਵਾਰੀ 10 ਸਾਲ ਪੰਚਾਇਤਾਂ ਦੀਆਂ ਚੋਣਾਂ ਨਹੀਂ ਹੁੰਦੀਆਂ ਸੀ, ਪੁਰਾਣੀਆਂ ਪੰਚਾਇਤਾਂ ਹੀ ਤੁਰੀਆਂ ਆਉਂਦੀਆਂ ਸੀ, ਜਾਂ ਕਈ ਵਾਰੀ ਪੰਚਾਇਤਾਂ ਨੂੰ ਭੰਗ ਕਰਦੇ ਤੇ ਚੋਣਾਂ ਕਰਵਾਈਆਂ ਹੀ ਨਹੀਂ ਜਾਂਦੀਆਂ ਸੀ। ਇਹਦਾ ਜਿਹੜਾ ਕ੍ਰੈਡਿਟ ਰਾਜੀਵ ਗਾਂਧੀ ਨੂੰ ਜਾਂਦਾ ਹੈ। ਰਾਜੀਵ ਗਾਂਧੀ ਨੇ ਪੰਚਾਇਤਾਂ ਨੂੰ ਪਾਵਰਫੁਲ ਕਰਨ ਵਾਸਤੇ ਦੋ ਜਿਹੜੀਆਂ ਹੈਗੀਆਂ ਪੰਚਾਇਤਾਂ ਨੂੰ ਤੇ ਲੋਕਲ ਬਾਡੀਜ਼ ਨੂੰ ਜਿਹੜਾ ਹੈਗਾ ਪਾਵਰਫੁਲ ਕਰਨ ਦੇ ਲਈ ਉਹਨਾਂ ਨੇ ਦੋ ਕੰਸਟੀਟਿਊਸ਼ਨਲ ਅਮੈਂਡਮੈਂਟਸ ਕੀਤੀਆਂ ਸੀ, 73ਵੀਂ ਤੇ 74ਵੀਂ।
ਜੀ।
73ਵੀਂ ਜਿਹੜੀ ਹੈਗੀ ਹੈ ਉਹ ਪੰਚਾਇਤੀ ਚੋਣਾਂ ਨਾਲ ਤੇ ਪੰਚਾਇਤਾਂ ਨਾਲ ਸੰਬੰਧਿਤ ਹੈ। ਉਹਦੇ ਵਿੱਚ ਸਪਸ਼ਟ ਕੀਤਾ ਗਿਆ ਕਿ 5 ਸਾਲ ਬਾਅਦ ਚੋਣਾਂ ਕਰਵਾਉਣੀਆਂ ਲਾਜ਼ਮੀ ਹੈ ਤੇ 5 ਸਾਲ ਤੋਂ ਪਹਿਲਾਂ ਜੇ ਕੋਈ ਬੱਜਰ ਗੁਨਾਹ ਨਾ ਕੀਤਾ ਹੋਵੇ, ਕਿਸੇ ਨੇ ਗਲਤੀ ਨਾ ਕੀਤੀ ਹੋਵੇ, ਤਾਂ ਪੰਚਾਇਤਾਂ ਨੂੰ ਭੰਗ ਨਹੀਂ ਕੀਤਾ ਜਾ ਸਕਦਾ।
ਜੀ,
ਸਾਡੀ ਸਰਕਾਰ ਨੇ ਇੱਕ ਵਾਰੀ ਪੰਗਾ ਲੈ ਲਿਆ ਸੀ ਨਵੀਂ ਨਵੀਂ ਸਰਕਾਰ ਸੀ, ਉਹ ਕਹਿੰਦੇ ਜੀ ਫਿਰ ਆਪਾਂ ਪੰਚਾਇਤਾਂ ਦੀਆਂ ਚੋਣਾਂ ਕਰਾ ਲਈਏ, ਕਿਉਂਕਿ ਚੋਣਾਂ ਕਰਾਉਣ ਦਾ ਮਤਲਬ ਇਹ ਹੁੰਦਾ ਕਿ ਉੱਥੇ ਆਪਣੇ ਧੜੇ ਦੇ ਲੋਕ ਹੈ ਜਿਹੜੇ ਉਹਨਾਂ ਨੂੰ ਸਰਪੰਚ ਬਣਾ ਲਿਆ ਜਾਵੇ ਜੇ ਉਹ ਸਰਪੰਚ ਬਣ ਜਾਣ ਤਾਂ ਫਿਰ ਉਹਨਾਂ ਦੇ ਕੋਲ ਪਿੰਡ ਦੀ ਲੀਡਰਸ਼ਿਪ ਆ ਜਾਂਦੀ ਹੈ, ਲੋਕਾਂ ਨੇ ਕੰਮ ਧੰਦੇ ਕਰਵਾਉਣੇ ਹੁੰਦੇ ਆ ਕੇ ਸਰਪੰਚ ਸਾਹਿਬ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਤੇ ਸਰਪੰਚ ਸਾਹਿਬ ਫਿਰ ਉਹਨਾਂ ਤੇ ਆਪਣਾ ਪ੍ਰਭਾਵ ਬਣਾ ਲੈਂਦੇ ਤੇ ਬਾਅਦ ਦੇ ਵਿੱਚ ਉਹ ਲੋਕ ਹੈ ਜਿਹੜੇ ਉਹ ਵੋਟਾਂ 'ਚ ਤਬਦੀਲ ਹੋ ਜਾਂਦੇ ਉਹਨਾਂ ਤੋਂ ਵੋਟਾਂ ਪਵਾ ਲਈਆਂ ਜਾਂਦੀਆਂ।
ਜੀ, ਜੀ। ਜੀ,
ਇਹਨਾਂ ਦੀ ਮਨਸ਼ਾ ਇਹ ਸੀ ਕਿ ਆਪਾਂ ਪਹਿਲਾਂ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪਿੰਡਾਂ ਦੀਆਂ ਪੰਚਾਇਤਾਂ ਆਪਣੇ ਕਬਜ਼ੇ ਹੇਠ ਕਰ ਲਈਏ ਉਸ ਵੇਲੇ ਦਾਨੇਵਾਲੀਆ ਸਾਹਿਬ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਲਓ ਜੀ ਪੰਚਾਇਤਾਂ ਭੰਗ ਕਰਤੀਆਂ।
ਜੀ।
ਪੰਚਾਇਤਾਂ ਚਲੀਆਂ ਗਈਆਂ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਦੇ ਵਿੱਚ ਜਦੋਂ ਇਹ ਉਹਨਾਂ ਨੇ ਆਪਣਾ ਸਵਾਲ ਰੱਖਿਆ ਕਿ ਜੀ ਸਾਡੇ ਤਾਂ 6 ਮਹੀਨੇ ਤੋਂ ਵੱਧ ਦਾ ਸਮਾਂ ਪਿਆ, ਸਾਨੂੰ ਇਹਨਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ ਭੰਗ ਕਿਵੇਂ ਕਰਤਾ ਜਵਾਬ ਤਲਬੀ ਕੀਤੀ ਗਈ ਸਰਕਾਰ ਦੀ, ਸਰਕਾਰੀ ਵਕੀਲਾਂ ਨੂੰ ਨੋਟਿਸ ਹੋ ਗਏ।
ਜੀ। ਜੀ।
ਜਦੋਂ ਸਲਾਹ ਮਸ਼ਵਰਾ ਕੀਤਾ ਉਹ ਕਹਿੰਦੇ ਜੀ ਹਾਈ ਕੋਰਟ ਸਖਤ ਹੈ, ਇਹ ਤਾਂ ਬਹਾਲ ਹੋਣਗੇ। ਔਰ ਉਹਨਾਂ ਨੇ ਪੁੱਛਿਆ ਕਿ ਜੀ ਰਿਕਾਰਡ ਪੇਸ਼ ਕਰੋ ਇਹਨਾਂ ਨੂੰ ਸਸਪੈਂਡ, ਇਹਨਾਂ ਨੂੰ ਜਿਹੜਾ ਡਿਸਮਿਸ ਕੀਤਾ ਹੈ ਕਿੱਥੋਂ ਕੀਤਾ ਹੈ, ਫੈਸਲਾ ਲਿਆ ਕਿੱਥੋਂ ਹੈ।
ਜੀ,
ਰਿਕਾਰਡ ਪੇਸ਼ ਕਰਨ ਤੋਂ ਸਰਕਾਰ ਜਰਕਦੀ ਸੀ ਤੇ ਫਿਰ ਸਰਕਾਰ ਨੇ ਜਾ ਕੇ ਉੱਥੇ ਬਿਆਨ ਹੀ ਦਿੱਤਾ ਜੀ ਅਸੀਂ ਆਪਣਾ ਫੈਸਲਾ ਵਾਪਸ ਲੈਂਦੇ ਹਾਂ, ਨੋਟੀਫਿਕੇਸ਼ਨ ਵਾਪਸ ਲੈਂਦੇ ਹਾਂ, ਨਵਾਂ ਨੋਟੀਫਿਕੇਸ਼ਨ ਜਾਰੀ ਕਰਦੇ ਹਾਂ ਤੇ ਪੰਚਾਇਤਾਂ ਰਹਿ ਗਈਆਂ ਸੀ ਹੁਣ ਸਰਕਾਰ ਨੇ ਇਸ ਵੇਲੇ ਜਿਹੜਾ ਹੈਗਾ ਜੀ ਉਹ ਪੰਚਾਇਤਾਂ ਨੂੰ ਭੰਗ ਕਰਨ ਦਾ ਫੈਸਲਾ ਕਰ ਲਿਆ, ਕਿਉਂਕਿ 6 ਮਹੀਨੇ ਆ ਜਿਹੜੇ ਆਪਣਾ ਤੁਹਾਡਾ 5 ਸਾਲ ਪੂਰੇ ਹੁੰਦੇ।
ਜੀ।
ਇਹਦੇ ਵਿੱਚੋਂ ਦਾਨੇਵਾਲੀਆ ਜੀ ਕੁਝ ਪੰਚਾਇਤਾਂ ਉਹ ਹੈ ਜਿਨ੍ਹਾਂ ਦੀਆਂ ਕੋਈ ਕਾਨੂੰਨੀ ਨੁਕਤਿਆਂ ਦੀ ਕਾਰਨ ਜਾਂ ਕਈ ਵਾਰੀ ਕੋਈ ਰਗੜਾ ਝਗੜਾ ਪੈ ਜਾਂਦਾ, ਉਹ ਪੰਚਾਇਤਾਂ ਦੀ ਚੋਣ ਜਿਹੜੀ ਹੈ ਬਾਅਦ ਚ ਹੁੰਦੀ ਹੈ ਉਹਨਾਂ ਦੇ ਵੀ 5 ਸਾਲ ਜਿਹੜੇ ਹੁੰਦੇ ਹੈ, ਉਹਨਾਂ ਪੰਚਾਇਤਾਂ ਨੂੰ ਛੱਡਤਾ।
ਜੀ।
ਇਹਦੇ ਵਿੱਚ ਨੋਟੀਫਿਕੇਸ਼ਨ 'ਚ ਲਿਖਤਾ ਵੀ ਕਿ ਜਿਹੜੀਆਂ ਪੰਚਾਇਤਾਂ ਮਿਆਦ ਪੁਗਾ ਚੁੱਕੀਆਂ ਉਹ ਭੰਗ ਕੀਤੀਆਂ ਜਾਂਦੀਆਂ। ਲਗਭਗ 93-94% ਜਿਹੜੀਆਂ ਪੰਚਾਇਤਾਂ ਉਹ ਤਾਂ ਹੋ ਗਈਆਂ ਭੰਗ ਬਾਕੀ ਜਿਨ੍ਹਾਂ ਦੀ ਅਜੇ ਮਿਆਦ ਰਹਿੰਦੀ ਹੈ ਉਹ ਰਹਿਣਗੀਆਂ।
ਜੀ।
ਔਰ ਕੰਟਰੋਲ ਜਿਹੜਾ ਹੈਗਾ ਚਾਰਜ ਹੈ, ਉਹ ਸਾਰਾ ਜਿਹੜੇ ਬਲਾਕ ਡਿਵੈਲਪਮੈਂਟ ਪੰਚਾਇਤ ਵਿਭਾਗ ਹੈ, ਇਹਦੇ ਜਿੰਨੇ ਵੀ ਕਰਮਚਾਰੀ ਹੈ ਉਹਨਾਂ ਕਰਮਚਾਰੀਆਂ ਦੇ ਸਪੁਰਦ ਕਰ ਦਿੱਤਾ ਗਿਆ ਔਰ ਫਿਰ ਇਹ ਚੋਣ ਜਿਹੜੀ ਹੈਗੀ ਹੈ, ਇਹ ਹੁਣ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਹੀ ਕਰਵਾਈਆਂ ਜਾਣਗੀਆਂ, ਉਦੋਂ ਪਹਿਲਾਂ ਕਰਵਾਈਆਂ ਨਹੀਂ ਜਾ ਸਕਦੀਆਂ।
ਜੀ। ਹੂੰ ਹੂੰ
ਇਸ ਕਰਕੇ ਇੱਕ ਵਾਰੀ ਭੰਗ ਕਰਕੇ ਕੰਟਰੋਲ ਜਿਹੜਾ ਹੈਗਾ ਸਰਕਾਰ ਨੇ ਆਪਦਾ ਪੰਚਾਇਤਾਂ ਤੇ ਕਰ ਲਿਆ ਕਿਉਂਕਿ ਆਪਾਂ ਜਾਣਦੇ ਕਿ ਜਿਹਦਾ ਰਾਜ ਭਾਗ ਹੁੰਦਾ ਜ਼ਿਆਦਾਤਰ ਪੰਚਾਇਤਾਂ ਉਹਦੇ ਨਾਲ ਹੀ ਸੰਬੰਧਿਤ ਹੀ ਹੁੰਦੀ ਹੈ।
ਜੀ, ਉਸੇ ਦੀਆਂ ਬਣਦੀਆਂ। ਹਾਂਜੀ।
ਸੋ ਪਿਛਲੀਆਂ ਪੰਚਾਇਤਾਂ ਦੇ ਉੱਤੇ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਰੰਗ ਜ਼ਿਆਦਾ ਚੜ੍ਹਿਆ ਹੋਇਆ ਸੀ, ਉਹਨਾਂ ਨੂੰ ਲਾਂਭੇ ਕਰਕੇ ਉਹਨਾਂ ਨੇ ਆਪਣੇ ਸਰਕਾਰੀ ਕਰਮਚਾਰੀ ਲਾ ਲਏ।
ਹੂੰ ਹੂੰ
ਸਰਕਾਰੀ ਕਰਮਚਾਰੀਆਂ ਨੇ ਫਿਰ ਜਿਹੜੇ ਉਹ ਬਣਾਉਣੇ ਆ ਤੁਹਾਡੇ ਕੀ ਹੁੰਦੇ ਆ ਵਾਰਡ ਵਗੈਰਾ ਜਿਹੜੀ ਉਹ ਹੁੰਦੀ ਹੈ, ਵਾਰਡਬੰਦੀ ਹੁੰਦੀ ਹੈ, ਉਹ ਉਹਨਾਂ ਨੇ ਆਪਣੀ ਮਰਜ਼ੀ ਮੁਤਾਬਕ ਕਰਾਉਣਗੇ।
ਹੂੰ ਹੂੰ ਜੀ,
ਉੱਥੇ ਫਿਰ ਆਪੋ ਆਪਣੇ ਫਿੱਟ ਦੇ ਬੰਦੇ ਕਿੱਥੇ ਫਿੱਟ ਕਰਨੇ ਆ, ਕਿਹੜੇ ਘਰ ਕੱਢਣੇ ਤੇ ਕਿਹੜੇ ਪਾਉਣੇ, ਉਸ ਹਿਸਾਬ ਦੇ ਨਾਲ ਇਹਨਾਂ ਨੇ ਆਪਦਾ ਜਿਹੜਾ ਉਹ ਮਤਲਬ ਹੱਲ ਕਰ ਲੈਣਾ।
ਹੱਲ ਕੱਢਣਾ
ਇਸ ਕਰਕੇ ਇਹ ਹੁਣ ਭੰਗ ਕੀਤੀਆਂ ਜੀ।
ਜੀ।
ਇਹ ਕਾਨੂੰਨ ਮੁਤਾਬਕ ਇਹਦੇ ਤੇ ਕੋਈ ਬਹੁਤਾ ਹੁਣ ਕੋਈ ਚਾਰਾਜੋਈ ਕੋਈ ਕਰ ਨਹੀਂ ਸਕਦਾ ਤੇ ਨਾ ਹੀ ਕਰਨਗੇ ਜੀ।
ਕਰ ਨਹੀਂ ਸਕਦਾ ਜੀ। ਸੋ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ। ਸੋ ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ ਤੇ ਅੱਜ ਸ਼ਿਵਿੰਦਰ ਜੀ ਨਾਲ ਆਪਾਂ ਸਾਂਝ ਪਾਵਾਂਗੇ ਤੇ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ। ਸੋ ਜੁੜੇ ਰਹੋ Radio Punjab Today ਦੇ ਨਾਲ। ਤੇ ਸੌਰੀ, ਮੈਂ ਮਾਫੀ ਚਾਹੁੰਦਾ ਜੀ, ਸੱਚ ਸ਼ਿਵਿੰਦਰ ਜੀ ਅੱਜ ਅਵੇਲੇਬਲ ਨਹੀਂ ਹੈਗੇ ਤੇ ਆਪਾਂ ਫਿਰ ਜੁੜਦੇ ਹਾਂ। ਸੋ ਜੁੜੇ ਰਹੋ Radio.